ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈਗਾ, ਇਹ ਇੱਕ ਮਤਲਬ ਗੈਂਗਸਟਰ ਕਹਿ ਸਕਦੇ ਤੁਸੀਂ, ਉਸ ਟੈਕਨੋਲੋਜੀ ਨੂੰ ਅਡਾਪਟ ਕਰਕੇ ਚੱਲ ਰਿਹਾ। ਤੂੰ ਸਾਲਿਆ ਸਾਡਾ ਬੌਸ ਲੱਗਦਾ, ਛਿੱਤਰ ਮਾਰੇ ਇਹਦੇ। ਲਾਵੇ ਇਸ ਸਮੇਂ ਹੁਣ ਕਿਸੇ ਕੁੜੀ ਨੂੰ ਹੱਥ, ਟਾਈਮ ਰੱਖ ਲਵੇ ਵੀ ਮੈਂ ਫਲਾਣੀ ਕੁੜੀ ਨੂੰ ਕਰਨਾ ਹੈਗਾ, ਮੈਂ ਜੇ ਖੜਦਾ ਕੁੜੀ ਦੇ ਨਾਲ, ਝਾਕ ਕੇ ਦਿਖਾਵੇ ਕਿਸੇ ਧੀ ਭੈਣ ਦੇ ਵੱਲ ਨੂੰ। ਇਹ
ਜੇ ਠੀਕ ਹੈ, ਤੁਹਾਡੇ ਮੁਤਾਬਕ ਜੇ ਆਜ਼ਾਦੀ ਦੇ ਨਾਲ ਕੋਈ ਚੀਜ਼ ਆਪਣਾ ਦਿਖਾ ਰਿਹਾ, ਕੋਈ ਅੰਗ ਦਿਖਾ ਰਿਹਾ, ਤੁਸੀਂ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਜਿਹੜਾ ਜਿਹੜੀ ਚੀਜ਼ ਜਿਹੜੀ ਚੀਜ਼ ਮੈਂ ਮੈਂ ਕਹਿੰਦਾ ਜਿੰਨੀਆਂ ਵੀਡੀਓਜ਼ ਅੰਮ੍ਰਿਤਪਾਲ ਮਹਿਰੋਂ ਲੋਕਾਂ ਦੀਆਂ ਦੇਖਦਾ, ਘੱਟ ਕੱਪੜੇ ਵਾਲੀਆਂ ਦੀਆਂ ਦੇਖਦਾ, ਉਹਨਾਂ ਕੋਈ ਮੈਂ ਕਹਿੰਦਾ ਬਣਾਉਣ ਵਾਲੀ ਨਹੀਂ ਆਪਣਾ ਦੇਖਦੀ ਹੋਣੀ। ਨਾ ਦੇਖੋ, ਲੱਚਰਤਾ ਫੈਲਦੀ ਕਿਵੇਂ? ਦੇਖਣ ਨਾਲ ਫੈਲਦੀ ਹੈ ਨਾ।
ਹੂੰ
ਅੱਜ ਨਾ ਦੇਖੋ, ਤੁਹਾਨੂੰ ਕਿਹਨੇ ਸਹੁੰ ਖਾਈ ਹੈ ਵੀ ਤੂੰ ਉਹਦੀ ਪ੍ਰੋਫਾਈਲ ਚੈੱਕ ਕਰਨੀ ਆ? ਤੁਸੀਂ ਵੀਡੀਓਜ਼ ਜਿਹੜੀਆਂ ਤੁਹਾਨੂੰ ਬਹੁਤ ਸਾਰੇ ਜਿਹੜੇ ਮੰਨ ਲਓ ਕੀ ਕਾ ਰਿਲੇਸ਼ਨਸ ਬਣਾਉਂਦੇ ਦੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਤੁਹਾਡੀਆਂ ਅੱਖਾਂ ਕੀ ਦੇਖਣੀਆਂ ਚਾਹੁੰਦੇ, ਤੁਸੀਂ ਕੀ ਸੋਚਦੇ, ਉਹੀ ਚੀਜ਼ ਤੁਹਾਡੇ ਅੱਗੇ ਆਊਗੀ।
ਨਹੀਂ, ਉਹੀ
ਕਿਸੇ ਦਾ ਸਰੀਰ ਦੇਖ ਕੇ ਤੁਹਾਡੇ ਅੰਦਰ ਕਾਮ, ਅੰਦਰਲਾ ਤੁਹਾਡਾ ਕਾਮ ਜਾਗਦਾ, ਨਾ ਕਿ ਉਹਦਾ ਜਾਗਿਆ ਵਾ। ਤੁਹਾਡੇ ਅੰਦਰ ਤੁਹਾਡਾ ਆਪਣਾ ਅੰਦਰ ਗਲਤ ਹੈ।
ਜਿਹੜੀਆਂ ਕੁੜੀਆਂ ਲੱਚਰਤਾ ਪਾਉਂਦੀਆਂ ਜਾਂ ਜਿਹੜੀਆਂ ਕੁੜੀਆਂ ਚਲੋ ਤੁਹਾਡੇ ਹਿਸਾਬ ਨਾਲ ਜੋ ਵੀ ਜੋ ਦਿਖਾਣਾ ਚਾਹੁੰਦੀਆਂ, ਜੋ ਤੁਹਾਡੀ ਸਪੋਰਟ ਮੰਗਦੀਆਂ, ਤੁਸੀਂ ਉਹਨਾਂ ਦੀ ਸਪੋਰਟ 'ਚ ਖੜੋਗੇ ਵੀ ਜੋ ਮਰਜ਼ੀ ਦਿਖਾਓ, ਕੋਈ ਚੱਕਰ ਨਹੀਂ,
ਮੈਂ ਦਿਖਾਣਾ ਉਹਨਾਂ ਦਾ ਆਪ ਦਾ ਹੈ, ਮੇਰਾ ਕੰਮ ਹੈ। ਮੈਂ ਮੇਰੀਆਂ ਭੈਣਾਂ ਨੇ ਉਹ, ਮੈਂ ਆਪਣੀਆਂ ਭੈਣਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਇਹ ਛੜਾ ਛੜਾਂਕਾ ਮਲੰਗ ਹੈ।
ਪਰ ਤੁਸੀਂ ਉਹਨਾਂ ਦੀ ਸਪੋਰਟ 'ਚ ਖੜੋਗੇ, ਤੁਸੀਂ ਕਹਿ ਰਹੇ ਹੋ।
ਮੋਬਾਈਲ ਤੂੰ ਕਿਉਂ ਕੁੜੀਆਂ ਦੀਆਂ ਪ੍ਰੋਫਾਈਲਾਂ ਚੈੱਕ ਕਰਦਾ? ਕਿਹੜੀ ਕੁੜੀ ਕਿਆ ਕਰਦੀ ਆ, ਕਿਆ ਨਹੀਂ ਕਰਦੀ, ਇਹਨੂੰ ਇਹੀ ਕੰਮ ਹੈ। ਕਿਸੇ ਵੀ ਧੀ ਭੈਣ ਨੂੰ ਡਰਨੇ ਦੀ ਲੋੜ ਨਹੀਂ ਹੈ।
ਤਾਂ ਜੇ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਕੋਮਲ ਕੌਰ ਭਾਬੀ ਨਾਮ ਦੀ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਕਤਲ ਕਰ ਦਿੱਤਾ ਗਿਆ, ਜਿਸ ਕਤਲ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਤੇ ਉਸ ਦੇ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਦੀ ਸਾਰੀ ਜ਼ਿੰਮੇਵਾਰੀ ਲਈ ਤੇ ਉਹਨਾਂ ਦੇ ਦੋ ਸਿੰਘ ਗ੍ਰਿਫਤਾਰ ਵੀ ਕੀਤੇ ਗਏ ਤੇ ਬਹੁਤ ਸਾਰੇ ਜਿਹੜੇ ਆ ਉਹਨਾਂ ਦੇ ਵੱਲੋਂ ਵੀਡੀਓ ਸਾਂਝੀਆਂ ਕੀਤੀਆਂ ਗਈਆਂ, ਉਸ ਦੇ ਵਿੱਚ ਉਸਨੇ ਜ਼ਿਕਰ ਕੀਤਾ, ਆਪਣੀ ਗੱਲ ਉਸਨੇ ਰੱਖੀ, ਪਰ ਕਤਲ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਜਿਸ ਦੇ ਵਿਰੋਧ ਦੇ ਵਿੱਚ ਬਹੁਤ ਸਾਰੇ ਲੋਕ ਵੀ ਖੜੇ ਹੋ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਬਾਬਾ ਜੀ ਨੇ, ਬਾਬਾ ਹਰਜੀਤ ਸਿੰਘ ਰਸੂਲਪੁਰ, ਚਰਚਿਤ ਨਾਮ ਹੈ ਤੇ ਅੱਜ ਸਾਡੇ ਨਾਲ ਮੌਜੂਦ ਮੌਜੂਦ ਵੀ ਨੇ, ਕਿਉਂਕਿ ਉਹਨਾਂ ਨੇ ਵੀ ਇਸ ਦੇ ਖਿਲਾਫ ਆਵਾਜ਼ ਉਠਾਈ ਕਿ ਜੇਕਰ ਲੱਚਰਤਾ ਤੁਹਾਨੂੰ ਪਸੰਦ ਨਹੀਂ ਆ ਤਾਂ ਤੁਸੀਂ ਦੇਖੋ ਨਾ, ਤੇ ਜੇਕਰ ਤੁਸੀਂ ਦੇਖਦੇ ਹੋ ਤਾਂ ਹੀ ਤੁਹਾਡੇ ਅੱਖਾਂ ਦੇ ਸਾਹਮਣੇ ਆਉਂਦੇ। ਤਾਂ ਤਮਾਮ ਸਾਰੇ ਸਵਾਲ ਇਹਨਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਚੁੱਕੇ ਗਏ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਇਹ ਗਲਤ ਹੋਇਆ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਇਨਸੀਡੈਂਟ? ਇਸ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਅੰਮ੍ਰਿਤਪਾਲ ਸਿੰਘ ਦੀਆਂ, ਸਿੱਧੇ ਤੌਰ ਤੇ ਉਹਨੇ ਕਿਹਾ ਜਾਂਦਾ ਕਹਿੰਦਾ ਸੀਗਾ ਕਿ ਅਜਿਹਾ ਕੰਟੈਂਟ ਬੰਦ ਕਰ ਦਿਓ, ਤੇ ਹੁਣ ਸਿੱਧਾ ਕਤਲ।
ਦੇਖੋ, ਅੰਮ੍ਰਿਤਪਾਲ ਮਹਿਰੋਂ ਇੱਕ ਬਾਣੇ ਦੇ ਵਿੱਚ ਸਿੰਘ ਆ, ਲੇਕਿਨ ਮੈਂ ਤਾਂ ਅਕਸਰ ਕਹਿੰਦਾ ਉਹ ਇੱਕ ਗੈਂਗਸਟਰ ਹੈ, ਕਿਉਂਕਿ ਕਿਸੇ ਔਰਤ ਤੇ ਸਿੱਖਾਂ ਦਾ ਕਿਰਦਾਰ ਕੀ ਹੈ, ਸਿੱਖਾਂ ਦਾ ਇਤਿਹਾਸ ਹੈ, ਅੱਜ ਤੱਕ ਕਿਸੇ ਵੀ ਸਿੱਖ ਨੇ ਕਦੇ ਕਿਸੇ ਔਰਤ ਤੇ ਵਾਰ ਨਹੀਂ ਕੀਤਾ। ਔਰ ਇੱਕ ਨਿਹੱਥੇ ਔਰਤ ਤੇ ਵਾਰ ਕਰਨਾ ਤੇ ਉਹਨੂੰ ਮਾਰ ਕੇ ਤੁਸੀਂ ਗੈਂਗਸਟਰਾਂ ਵਾਂਗ ਉਹਦੀ ਜ਼ਿੰਮੇਵਾਰੀ ਲੈ ਲੈਣੀ, ਤੇ ਅੱਗੇ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਧਮਕਾਉਣ ਵਾਲੇ ਹੁੰਦਾ ਕੌਣ ਹੈ? ਇੱਕ ਕੀ ਹੈ ਇਹਦਾ ਇਹਦਾ ਰੋਲ ਕੀ ਹੈ, ਇਹ ਕੀ ਕਰਨਾ ਚਾਹੁੰਦਾ? ਸੋ ਅਜਿਹੇ ਲੋਕਾਂ ਨੂੰ ਦਾ ਇੱਕ ਇਹ ਆ ਕਿ ਇਹਨੂੰ ਲਾਈਫ ਟਾਈਮ ਜਿਹੜਾ ਹੈਗਾ ਜੇਲ੍ਹ ਵਿੱਚ ਰੱਖਣਾ ਚਾਹੀਦਾ, ਤਾਂ ਜੋ ਸਮਾਜ ਵਿੱਚ ਅਸੀਂ ਜਿਹੜਾ ਅਜਿਹੇ ਗੁਨਾਹ ਨਾ ਹੋਣ।
ਬਾਬਾ ਜੀ, ਲੱਚਰਤਾ ਨੂੰ ਕਿਵੇਂ ਤੁਸੀਂ ਦੇਖਦੇ ਹੋ? ਇੱਕ ਇੱਕ ਜੋ ਕਤਲ ਹੋਇਆ, ਜੋ ਵਾਪਰਿਆ, ਹਾਲਾਂਕਿ ਉਸ ਨੂੰ ਅਸੀਂ ਜਸਟੀਫਾਈ ਨਹੀਂ ਕਰਦੇ, ਪਰ ਜੋ ਕਤਲ ਹੋਇਆ, ਜੋ ਲੱਚਰਤਾ ਫੈਲ ਰਹੀ ਸੀ, ਉਸ ਨੂੰ ਤੁਮੇ ਤੁਸੀਂ ਕਿਵੇਂ ਦੇਖਦੇ ਹੋ? ਲੱਗਦਾ ਕਿ ਉਹ ਵੀ ਇੱਕ ਕਾਰਨ ਹੈਗਾ ਇਸ ਕਤਲ ਦੇ ਪਿੱਛੇ?
ਲੱਚਰਤਾ ਕੀ ਹੈ? ਇੱਕ ਕੋਈ ਵੀ ਹੈ, ਐਨੀਬਾਡੀ, ਚਾਹੇ ਮੈਂ ਹੋਵਾਂ, ਮੈਂ ਇੱਕ ਕੋਈ ਲੱਚਰਤਾ ਵਾਲੀ ਵੀਡੀਓ ਬਣਾਈ, ਉਹ ਵਾਇਰਲ ਕਿਵੇਂ ਹੁੰਦੀ ਆ, ਕਦੋਂ ਲੋਕਾਂ ਤੱਕ ਪਹੁੰਚ? ਜਦੋਂ ਲੋਕ ਦੇਖਦੇ ਨੇ। ਤੁਸੀਂ ਦੇਖਣਾ ਬੰਦ ਕਰ ਦਿਓ। YouTube ਤਾਂ ਪੌਣ ਵੀਡੀਓਜ਼ ਵੀ ਹੈਗੀਆਂ ਨੇ ਬਹੁਤ ਸਾਰੀਆਂ, ਇਹਦੇ ਵਿੱਚ ਅਸ਼ਲੀਲ ਵੀਡੀਓਜ਼ ਨੇ। ਤੁਹਾਡੀ ਸਰਚਿੰਗ ਤੁਸੀਂ ਕਹੀ ਆ, ਤੁਸੀਂ ਕੀ ਦੇਖ ਰਹੇ ਹੋ, ਤੁਹਾਡੇ ਅੰਦਰ ਥਾਟਸ ਕੀ ਚੱਲ ਰਹੇ ਨੇ, ਉਸੇ ਨੂੰ ਤੁਸੀਂ ਸਰਚ ਕਰੋਗੇ। ਜਿਵੇਂ ਅਸੀਂ ਇਸ ਸਮੇਂ ਬੈਠੇ ਗੱਲ ਕਰ ਰਹੇ, ਤੁਹਾਨੂੰ ਤੁਹਾਡਾ ਸ਼ੀਰੀ ਨੇ ਜਿਹੜਾ ਜਾਂ ਤੁਹਾਡਾ YouTube ਨੇ, Google ਨੇ ਤੁਹਾਡੀ ਵੋਇਸ, ਤੁਹਾਡੇ ਕੰਟੈਂਟ ਫੜ ਲੈਣਾ ਤੇ ਉਹੀ ਵੀਡੀਓ ਫਰੰਟ ਤੇ ਆ ਜਾਣੀ ਆ। ਅੱਜ ਤੋਂ ਪਹਿਲਾਂ ਮੈਂ ਉਹ ਕੁੜੀ ਦਾ ਅਕਾਊਂਟ ਦਾ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਹੈਗਾ ਕਿ ਵੀ ਕਮਲ ਕੌਰ ਨਾਮ ਦੀ ਵੀ ਕੋਈ ਭਾਬੀ ਕਰਕੇ ਕੋਈ ਮੰਨ ਲਓ ਫੇਮਸ ਹੈ ਲੜਕੀ, ਮੈਨੂੰ ਪਤਾ ਨਹੀਂ ਸੀ ਹੈਗਾ। ਮੈਨੂੰ ਤਾਂ ਇਹਦੇ ਮਰਨ ਤੇ ਬਾਅਦ ਦੇਖਿਆ ਕਿ ਚਾਰ ਲੱਖ ਪਲੱਸ ਲੋਕ ਨੇ ਉਹਨੂੰ ਫੋਲੋ ਕਰ ਰਹੇ ਨੇ ਜਿਹੜੇ। ਇਟ ਮੀਨ ਕਿ ਚਾਰ ਲੱਖ ਲੋਕ ਉਹਨੂੰ ਦੇਖਦੇ ਨੇ। ਉਹਦੀ ਇੱਕ ਦੀ ਸੋਚੋ, ਚਾਰ ਲੱਖ ਲੋਕ ਜਿਹੜੇ ਦੇਖ ਰਹੇ ਨੇ, ਉਹ ਦੇਖਣਾ ਬੰਦ ਕਰ ਦੇਣ, ਉਹ ਆਪਣੀ ਵੀਡੀਓ ਕੱਲੀ ਨੂੰ ਕਿੰਨਾ ਕੁ ਦੇਖ ਲੂਗਾ? ਵੋਟਾਂ ਵੱਧ ਉਹਦੇ ਨਾਲ ਨੇ। ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈਗਾ, ਇਹ ਇੱਕ ਮਤਲਬ ਗੈਂਗਸਟਰਸ ਕਹਿ ਸਕਦੇ ਤੁਸੀਂ, ਉਸ ਟੈਕਨੋਲੋਜੀ ਨੂੰ ਅਡਾਪਟ ਕਰਕੇ ਚੱਲ ਰਿਹਾ। ਇਹਦੇ ਕੋਲ ਬਾਣਾ ਹੈ, ਬਾਣੇ ਦੀ ਦਹਿਸ਼ਤ ਪਾਉਂਦਾ, ਲੋਕਾਂ ਨੂੰ ਡਰਾਉਂਦਾ। ਇਹ ਕੌਣ ਹੈ?
ਹੂੰ
ਇਹ ਕੌਣ ਹੈ ਕਿਸੇ ਨੂੰ ਰੋਕਣ ਵਾਲਾ? ਪੰਜਾਬ ਦੇ ਲੋਕ ਇਹਦੇ ਗੁਲਾਮ ਨੇ ਕਿਆ? ਪੰਜਾਬ ਦੀਆਂ ਧੀਆਂ ਭੈਣਾਂ ਦੇ ਗੁਲਾਮ ਨੇ? ਮਾਫੀਆਂ ਮੰਗਦੇ ਨੇ ਰੋ ਰੋ ਕੇ ਅੱਜ ਬੱਚੇ। ਕਿਉਂ? ਇਹ ਕੌਣ ਹੈ?
ਸੋ ਇਸ ਗੱਲ ਕਰਕੇ ਅਸੀਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ। ਸਾਡੇ ਤੇ ਸਾਡੇ ਗੁਰੂ ਰਾਜ ਕਰ ਸਕਦੇ ਨੇ, ਸਾਡੇ ਪੰਥ ਸ਼ਖਸੀਅਤ ਨੇ ਜਿਹੜੀਆਂ ਉਹ ਸਾਨੂੰ ਬੋਲ ਸਕਦੀਆਂ ਨੇ। ਇਹ ਕੌਣ ਹੁੰਦਾ ਸਾਨੂੰ? ਪੰਜਾਬ ਦੇ ਲੋਕ ਇਹਦੇ ਗੁਲਾਮ ਨੇ ਕਿਆ? ਅਸੀਂ ਗੁਲਾਮੀ ਨਹੀਂ ਪਸੰਦ ਕਰਦੇ। ਸਿੱਖ ਆਜ਼ਾਦ ਹੈ ਤੇ ਆਜ਼ਾਦ ਹੀ ਰਹਿਣਗੇ, ਜਦ ਕਿ ਅਸੀਂ ਲੱਚਰਤਾ ਫੈਲਾਉਣੀ ਨਹੀਂ ਚਾਹੁੰਦੇ। ਅਸੀਂ ਗੁਰਮਤਿ ਦਾ ਪ੍ਰਚਾਰ ਕਰਨਾ ਚਾਹੁੰਦੇ ਹਾਂ। ਜੇ ਇਹਨੇ ਮਾਂ ਦਾ ਦੁੱਧ ਪੀਤਾ ਸੀ, ਬਥੇਰੇ ਪੰਜਾਬ ਦੇ ਜਿਹੜੇ ਹੁਣ ਇਸ ਸਮੇਂ ਬੜੀਆਂ ਬੜੇ ਲੋ ਆਪਣੇ ਲੋਕ ਨੇ ਕਨਵਰਟ ਹੋ ਗਏ ਨੇ, ਧਰਮ ਛੱਡ ਗਏ ਨੇ, ਉਦੋਂ ਇਹਦੀ ਜ਼ਬਾਨ ਕਿਸੇ ਨੂੰ ਪਾ ਕੇ ਤਾਂ ਦੇਖੇ ਹੱਥ। ਸੋ ਇਹ ਸਿਰਫ ਕਮਜ਼ੋਰ ਨਿਹੱਥੇ ਲੋਕਾਂ ਨੂੰ ਡਰਾਉਣਾ ਚਾਹੁੰਦਾ। ਸਟਾਰ ਗੈਂਗਸਟਰ ਵਿੱਚ ਇਹਦੀ ਅੱਛੀ ਛਵੀ ਆ। ਸੋ ਇਸ
ਪਰ ਬਾਬਾ ਜੀ, ਜਿਸ ਤਰੀਕੇ ਨਾਲ ਤੁਸੀਂ ਸ਼ੁਰੂਆਤ ਦੇ ਵਿੱਚ ਇਹ ਕਿਹਾ ਕਿ ਜੇਕਰ ਲੱਚਰਤਾ ਅਸੀਂ ਦੇਖੀਏ ਤਾਂ ਹੀ ਲੱਚਰਤਾ ਦਿਖੇਗੀ, ਪਰ ਇੱਕ ਸਿਆਣਾ ਬੰਦਾ ਆ, ਉਹਨੂੰ ਪਤਾ ਆ ਤੁਸੀਂ ਹੋ ਤਾਂ ਤੁਹਾਨੂੰ ਪਤਾ ਕਿ ਤੁਸੀਂ ਲੱਚਰਤਾ ਨਹੀਂ ਦੇਖਣੀ ਹੈ, ਤੁਸੀਂ ਉੱਦਾਂ ਦੀਆਂ ਵੀਡੀਓ ਨਹੀਂ ਖੋਲਦੇ। ਤੁਸੀਂ ਜਦੋਂ ਤੁਹਾਡੇ ਕੋਲ ਮਸਲਾ ਆਇਆ ਤਾਂ ਤੁਹਾਨੂੰ ਪਤਾ ਲੱਗਿਆ ਕਿ ਕੋਮਲ ਕੌਰ ਭਾਬੀ ਨਾਂ ਦੀ ਕੋਈ ਸੀਗੀ ਇੰਸਟਾਗ੍ਰਾਮ ਤੇ, ਪਰ ਜਵਾਕਾਂ ਨੂੰ ਨਹੀਂ ਪਤਾ, ਬੱਚਿਆਂ ਨੂੰ ਨਹੀਂ ਪਤਾ, ਬੱਚੇ ਤੋਂ ਲੈ ਕੇ ਜਿਹੜੇ ਸਕੂਲ 'ਚ ਪੜ੍ਹਦੇ ਉਹਨਾਂ ਦੇ ਹੱਥਾਂ 'ਚ ਫੋਨ ਹੈ, ਉਹ ਕਿਵੇਂ ਬਚਣਗੇ?
ਜੀ ਜੀ ਬਿਲਕੁਲ।
ਉਹਨਾਂ ਦੀ ਤਾਂ ਸਮਝ ਹੈ ਨਹੀਂ ਇੰਨੀ।
ਦੇਖੋ, ਕਾਰਨ ਪਤਾ ਕਾਰਨ ਕੀ ਆ? ਖਾਲੀ ਕਿਆ ਇਹ ਜਿਹੜੀਆਂ ਪੰਜਾਬ ਦੀ ਕੁੜੀਆਂ ਦੀਆਂ ਵੀਡੀਓ ਨਹੀਂ, ਮੋਸਟਲੀ ਜਿਹੜਾ ਤੁਸੀਂ ਕਿਸੇ ਵੀ ਤੁਸੀਂ ਕੰਟੈਂਟ ਦੀ ਗੱਲ ਕਰ ਲਓ, ਤੁਸੀਂ ਸੈਕਸੀ ਵੀਡੀਓਜ਼ ਜਿਹੜੀਆਂ ਤੁਹਾਨੂੰ ਬਹੁਤ ਸਾਰੇ ਜਿਹੜੇ ਮੰਨ ਲਓ ਕੀ ਕਾ ਰਿਲੇਸ਼ਨਸ ਬਣਾਉਂਦੇ ਦੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ।
ਹੂੰ
ਤੁਸੀਂ ਤੁਹਾਡੀਆਂ ਅੱਖਾਂ ਕੀ ਦੇਖਣੀਆਂ ਚਾਹੁੰਦੇ, ਤੁਸੀਂ ਕੀ ਸੋਚਦੇ, ਉਹੀ ਚੀਜ਼ ਤੁਹਾਡੇ ਅੱਗੇ ਆਊਗੀ।
ਨਹੀਂ ਉਹੀ ਜਿਹੜਾ
ਕਿਆ ਇਹ ਜਿਹੜਾ ਹੈਗਾ ਕਿਆ YouTube ਦੇ ਨਾਲ ਨੂੰ ਬਦਲ ਦੂਗਾ? ਇੱਕ ਪੰਜਾਬ ਦੀਆਂ ਅਸੀਂ ਪੰਜਾਬ ਨੂੰ ਤੂੰ ਸਾਲਿਆ ਸਾਡਾ ਬੌਸ ਲੱਗਦਾ, ਛਿੱਤਰ ਮਾਰੇ ਇਹਦੇ। ਸੋ ਇਸ ਗੱਲ ਕਰਕੇ ਇਹ ਜਿਹੜਾ ਪਾਰਟ ਹੈ ਇਹਨੂੰ ਕਿਸੇ ਗੱਲ ਦੀ ਨਹੀਂ, ਇਹ ਸਿਰਫ ਹਰ ਵਾਲੇ ਫੇਮ ਭਾਲਦਾ ਹੈ। ਐਂਟਰੀ ਉਸ ਆਉਂਦਾ ਵੀ ਮੈਂ ਪਤਾ ਨਹੀਂ ਕਿੱਡਾ ਕੁ ਬੜਾ ਨਾਡੂ ਖਾਂ ਏ, ਮੈਂ ਪਤਾ ਨਹੀਂ ਕੀ ਕਰ ਦੂੰਗਾ, ਜੇ ਕਰ ਦੂੰਗਾ। ਲਾਵੇ ਇਸ ਸਮੇਂ ਹੁਣ ਕਿਸੇ ਕੁੜੀ ਨੂੰ ਹੱਥ, ਟਾਈਮ ਰੱਖ ਲਵੇ ਵੀ ਮੈਂ ਫਲਾਣੀ ਕੁੜੀ ਨੂੰ ਕਰਨਾ ਹੈਗਾ, ਮੈਂ ਜੇ ਖੜਦਾ ਕੁੜੀ ਦੇ ਨਾਲ, ਝਾਕ ਕੇ ਦਿਖਾਵੇ ਕਿਸੇ ਧੀ ਭੈਣ ਦੇ ਵੱਲ ਨੂੰ। ਇਹ ਛੋਟੇ ਛੋਟੇ ਬੱਚੇ ਮਾਫੀਆਂ ਮੰਗਦੇ ਨੇ ਯਾਰ।
ਫਿਰ ਤਾਂ ਉਹੀ ਗੱਲ ਹੋ ਜਾਣੀ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਨੇ ਕਤਲ ਕੀਤਾ, ਤੁਸੀਂ ਵੀ ਕਾਨੂੰਨ ਨੂੰ ਹੱਥ 'ਚ ਲਓਗੇ।
ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਰਹੇ, ਅਸੀਂ ਕਾਨੂੰਨ ਦੇ ਅਗੇਂਸਟ ਨਹੀਂ ਹੈ।
ਹੂੰ ਹੂੰ
ਅਸੀਂ ਤਾਂ ਅੱਜ ਪਹਿਲਾਂ ਅਪੀਲ ਕੀਤੀ ਆ ਪ੍ਰਸ਼ਾਸਨ ਨੂੰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕੀਤੀ ਆ ਕਿ ਇਹਨਾਂ ਤੇ ਨਕੇਲ ਪਾਓ, ਇਹ ਤੇ ਐਫ ਆਈ ਆਰ ਕਰਕੇ ਅੰਦਰ ਡੱਕੋ।
ਹੂੰ ਹੂੰ
ਕਿਉਂ ਇਹਨੂੰ ਤੁਸੀਂ ਆਜ਼ਾਦ ਰੱਖਿਆ ਵਾ? ਜਾਂ ਤੁਸੀਂ ਅੱਜ ਤੋਂ ਬਾਅਦ ਅਗਰ ਕਿਤੇ ਵੀ ਕੋਈ ਘਟਨਾ ਵਾਪਰਦੀ ਆ, ਅਜਿਹੀਆਂ ਮੰਨ ਲਓ ਘਟਨਾ ਵਾਪਰਦੀ ਆ, ਤਾਂ ਉਹ ਲੋਕ ਜ਼ਿੰਮੇਵਾਰ ਹੋਣਗੇ, ਪ੍ਰਸ਼ਾਸਨ ਵੀ ਵਿੱਚ ਮੰਨ ਲਓ ਜ਼ਿੰਮੇਵਾਰ ਹੋਊਗਾ ਜੇ ਕੋਈ ਆਉਣ ਵਾਲੇ ਸਮੇਂ ਵਾਰਦਾਤ ਹੁੰਦੀ ਆ।
ਅੰਮ੍ਰਿਤਪਾਲ ਤਾਂ ਕਈ ਸਮੇਂ ਤੋਂ ਧਮਕੀਆਂ ਦਿੰਦਾ ਆ ਰਿਹਾ, ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ, ਪਹਿਲਾਂ ਕਿਉਂ ਨਹੀਂ ਲੱਗਿਆ? ਕਿਉਂਕਿ ਪਹਿਲਾਂ ਵੀ ਉਸਨੇ ਬੁਲਾ ਕੇ ਕੁੜੀ ਨੂੰ ਲਿਖਤੀ ਉਹਦਾ ਸਮਝੌਤਾ, ਦੀਪਿਕਾ ਲੂਥਰਾ ਜਿਹੜੀ ਆ ਉਹ ਕਹਿੰਦਾ ਕਹਿੰਦੀ ਮੇਰਾ ਲਿਖਤੀ ਸਮਝੌਤਾ ਹੋਇਆ। ਤੁਸੀਂ ਪਹਿਲਾਂ ਇਹਦੇ ਉੱਤੇ ਵੀਡੀਓ ਜਾਰੀ ਕਰਨ ਦਾ ਨਹੀਂ ਮਨ ਹੋਇਆ ਕਿ ਇਹਦੇ ਉੱਤੇ ਵੀਡੀਓ ਜਾਰੀ ਕੀਤੀ ਆ ਵੀ ਪੰਜਾਬ ਦੀਆਂ ਧੀਆਂ ਨੂੰ ਤੰਗ ਕਰ ਰਿਹਾ ਜਾਂ ਉਹਨਾਂ ਨੂੰ ਬੁਲਾ ਕੇ ਮਾਫੀਆਂ ਮੰਗਵਾ ਰਿਹਾ?
ਮੈਂ ਪਿੱਛ ਤੁਹਾਨੂੰ ਸ਼ਾਇਦ ਨਹੀਂ ਪਤਾ ਕਿ ਪਿਛਲੇ ਸਮੇਂ ਇੱਕ ਵੀਡੀਓ ਇਹਦੇ 'ਤੇ ਕੀਤੀ, ਬਕਾਇਦਾ ਪੋਡਕਾਸਟ ਕੀਤਾ, ਜਿਹਦੇ ਵਿੱਚ ਫਿਰ ਜਦ ਇਹ ਰੋਇਆ ਨਾ, ਰੋਂਦਾ ਛੰਮ ਛੰਮ ਰੋ ਪੀ ਕਰਕੇ, ਤੁਹਾਨੂੰ ਬੜਾ ਲੋਕਾਂ ਨੂੰ ਪਤਾ ਹੈਗਾ, ਭੁੱਲਿਆ ਨਹੀਂ ਹੈਗਾ ਇਹ।
ਠੀਕ ਹੈ। ਲੇਕਿਨ ਕਾਰਨ ਕੀ ਹੈ, ਜਦੋਂ ਨਾਨਕਸਰ ਦਾ ਮਸਲਾ ਆਇਆ, ਹੋਰ ਬਹੁਤ ਸਾਰੀਆਂ ਨੇ। ਆਪਾਂ ਨੂੰ ਇਹ ਕਿ ਸਮਾਜ ਵਿੱਚ ਲੋਕ ਫੇਮ ਲੈਣ ਵਾਸਤੇ ਕਈ ਵਾਰ ਮਿਲ ਕੇ ਵੀ ਕਰਦੇ ਨੇ ਲੋਕ ਇੱਕ ਦੂਜੇ ਨੂੰ ਮੰਨ ਲਓ ਕਰਨ ਵਾਸਤੇ। ਫਿਰ ਤਾਂ ਕਰਕੇ ਅੱਜ ਤੱਕ ਕਿਸੇ ਦੀ ਜਾਨ ਗਈ ਆ, ਕਿਸੇ ਦੀ ਧੀ ਤੀ, ਕਿਸੇ ਦੀ ਭੈਣ ਤੀ, ਕਿਸੇ ਦੀ ਮਾਂ ਤੀ, ਇੱਕ ਇਨਸਾਨ ਦਾ ਮਤਲਬ ਹੋਇਆ। ਔਰ ਦੂਜੀ ਗੱਲ, ਅੱਜ ਸਿੱਖਾਂ ਦਾ ਇਤਿਹਾਸ ਬਦਲ ਗਿਆ, ਸਿੱਖਾਂ ਦਾ ਕਰੈਕਟਰ ਬਦਲ ਗਿਆ। ਅੱਜ ਇਹਨੇ ਸਿੱਖ ਇਤਿਹਾਸ ਦੇ ਵਿੱਚ ਉਹ ਕਾਲੀ ਪੈਨਸਲ ਚਲਾਤੀ ਜਿੱਥੇ ਕਿਹਾ ਜਾਂਦਾ ਕਿ ਸਿੱਖ ਕਿਸੇ ਔਰਤਾਂ ਤੇ ਵਾਰ ਨਹੀਂ ਕਰਦੇ। ਸਾਡੀ ਮਿਸਾਲ ਇਹ ਸੀਗੀ ਕਿ ਸਿੱਖ ਬੀਬੀਆਂ ਤੇ ਸਿੱਖ ਕਦੇ ਵੀ ਕਿਸੇ ਔਰਤ ਨੂੰ ਹੱਥ ਨਹੀਂ ਚੱਕਦੇ।
ਹੂੰ ਪਰ ਸਿੱਖਾਂ ਨੇ ਤਾਂ ਇੰਦਰਾ ਗਾਂਧੀ ਮਾਰੀ ਹੈ।
ਗੱਲ ਪਤਾ ਕੀ ਆ, ਉਹ ਇੱਕ ਇੰਦਰਾ ਔਰਤ ਨੂੰ ਨਹੀਂ ਮਾਰਿਆ ਉਹਨਾਂ ਨੇ, ਉਹਨਾਂ ਨੇ ਹਰਮੰਦਰ ਸਾਹਿਬ ਦੇ ਇੱਕ ਕਾਤਲ ਨੂੰ ਮਾਰਿਆ, ਉਹਨਾਂ ਨੇ ਇੱਕ ਰਾਜੇ ਨੂੰ ਮਾਰਿਆ, ਠੀਕ।
ਹੂੰ ਹੂੰ
ਜ਼ਿਆਦਾ ਕਿ ਸਿੱਖਾਂ ਦਾ ਇਤਿਹਾਸ ਉੱਥੇ ਦਾ, ਇਹ ਤਾਂ ਇੱਕ ਨਿਹੱਥੇ ਤੇ ਵਾਰ ਕੀਤਾ।
ਹੂੰ
ਸੋ ਇਸ ਗੱਲ ਕਰਕੇ ਸਿੱਖ ਅਜਿਹੇ ਨਹੀਂ।
ਅੱਛਾ, ਜਿਹੜੀ ਜਿਹੜੀ ਲੱਚਰਤਾ ਫੈਲ ਰਹੀ ਹੈ, ਤੁਸੀਂ ਆਪਣੀ ਵੀਡੀਓ ਵਿੱਚ ਵੀ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਜੇ ਕਿਸੇ ਦਾ ਦਿਲ ਕਰਦਾ ਉਹ ਚਾਹੇ ਕੱਪੜੇ ਲਾਹ ਕੇ ਨੱਚੇ, ਚਾਹੇ ਜਿੱਦਾਂ ਮਰਜ਼ੀ ਨੱਚੇ, ਤੁਹਾਨੂੰ ਲੱਗਦਾ ਕਿ ਠੀਕ ਹੈ ਇਹ?
ਦੇਖੋ, ਤੁਹਾਡੇ ਸਮਝਾਉਣ ਤੇ ਅੱਜ ਮੈਂ ਤੁਹਾਨੂੰ ਕਹਾਂ ਕਿ ਤੁਹਾਡਾ ਜਿਹੜਾ ਚੈਨਲ ਜਿਹੜਾ ਹੈਗਾ YouTube ਤੇ ਹੀ ਬਣਿਆ, ਤੁਸੀਂ ਉੱਤੇ ਕੀ ਫਾਇਦੇ ਲੈਣੇ ਆ, ਕੀ ਬੈਨੀਫਿਟਸ ਲੈਣੇ ਆ, ਤੁਸੀਂ ਤੁਸੀਂ ਕੋਈ ਅਸ਼ਲੀਲ ਵੀਡੀਓ ਪਾ ਸਕਦੇ ਹੋ, ਉਹ ਤਾਂ ਤੁਹਾਡੇ ਆਪਣੇ ਹੱਥ ਵਿੱਚ ਹੈ। ਅਸੀਂ ਜਿਹੜਾ ਉਪਦੇਸ਼ ਦਿੰਦੇ ਆ, ਗੁਰਬਾਣੀ ਦਾ ਜਿਹੜਾ ਡੇਲੀ ਉਪਦੇਸ਼ ਆ, ਜਿਹੋ ਜਿਹਾ ਬਾਪੂ ਉਹਨੂੰ ਸੁਣਦਾ ਹੋਇਆ ਮੈਨੂੰ ਸੁਣਦਾ, ਇਹ ਤਾਂ ਪਰਮੇਸ਼ਵਰ ਦੀ ਖੇਲ ਹੈ। ਅੱਜ ਲੱਚਰਤਾ ਪ੍ਰਮੋਟ ਹੋ ਰਹੀ ਹੈ, ਪਰਮੇਸ਼ਵਰ ਦੀ ਖੇਲ ਹੈ, ਉਹਦੀ ਕੋਈ ਉਹਨੂੰ ਉਹਦੇ ਵਿੱਚ ਕੀ ਰੋਲ ਅਦਾ ਕਰੇ।
ਹੂੰ
ਲੇਕਿਨ ਅਸੀਂ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਨੂੰ ਡਰਾਈਏ ਧਮਕਾਈਏ, ਇਹ ਨਹੀਂ ਹੋ ਸਕਦਾ।
ਹੂੰ ਪਰ ਉਸ ਤੋਂ ਪਹਿਲਾਂ ਉਹ ਕਹਿੰਦਾ ਕਿ ਮੈਂ ਇਹਨਾਂ ਨੂੰ ਮੌਕਾ ਦਿੱਤਾ, ਇਹਨਾਂ ਦੇ ਨਾਲ ਗੱਲਬਾਤ ਕੀਤੀ।
ਤੋ ਉਹ ਕੌਣ ਹੁੰਦਾ ਹੈ?
ਹੂੰ
ਮੌਕਾ ਹੁੰਦਾ ਉਹ ਕੌਣ ਦਾ? ਅਸੀਂ ਪ੍ਰਜਾ ਹੋਏ ਉਹਨਾਂ ਦੀ, ਉਹ ਰਾਜਾ ਇਹਨਾਂ ਤੇ।
ਹੂੰ ਉਹ ਕਹਿੰਦਾ ਮੇਰਾ ਇੱਕ ਸਿੰਘ ਹੋਣ ਦੇ ਨਾਤੇ ਫਰਜ਼ ਆ, ਪੰਜਾਬ 'ਚ ਜਿਹੜਾ ਸੱਭਿਆਚਾਰ ਹੈ ਉਹ ਗਰਕ ਰਿਹਾ ਆ, ਪੰਜਾਬ ਦਾ ਸੱਭਿਆਚਾਰ ਗਲਤ ਪਾਸੇ, ਜਿਹੜੀਆਂ ਕੁੜੀਆਂ ਨੇ ਮੁੰਡੇ ਨੇ ਉਹ ਗਲਤ ਚੀਜ਼ਾਂ ਦੇਖ ਕੇ ਗਲਤ ਪਾਸੇ ਲੱਗ ਰਹੇ, ਉਹ ਤਾਂ ਇਹ ਇਹ ਜਸਟੀਫਾਈ ਕਰ ਰਿਹਾ।
ਹਾਂ, ਸਿੰਘ ਜਾਂ ਲੈ ਮੈਨੂੰ ਐਂ ਦੱਸ, ਪੰਜਾਬ ਉਹ ਤਾਂ ਪੰਜਾਬ ਦਾ ਸੱਭਿਆ ਤਾਂ ਸਿੱਖਾਂ ਦਾ ਇਤਿਹਾਸ ਬਦਲਤਾ ਇਹਨੇ ਵੀ ਸਿੱਖਾਂ ਨੇ ਔਰਤ ਨੂੰ ਮਾਰਿਆ।
ਹੂੰ
ਅੱਜ ਨਿਹੰਗ ਸਿੰਘਾਂ ਦੇ ਨਾਲ ਲੰਘਦੀਆਂ ਕੁੜੀਆਂ ਜਿਹੜੀਆਂ ਨੇ ਉਹ ਕੀ ਸੋਚਣਗੀਆਂ? ਬਾਹਰਲੀਆਂ ਸਟੇਟਾਂ ਦੇ ਵਿੱਚ ਕੀ ਆ ਕਿ ਨਿਹੰਗ ਸਿੰਘਾਂ ਨੇ ਇੱਕ ਔਰਤ ਨੂੰ ਮਾਰਿਆ, ਵੀ ਸਿੱਖਾਂ ਨੇ ਔਰਤ ਨੂੰ ਮਾਰਿਆ, ਵੀ ਜਿਹੜੇ ਸਹੁੰ ਨਹੀਂ ਖਾਂਦੇ ਸਾਡੀ, ਅੱਜ ਉਹਨਾਂ ਉਹ ਕੀ ਉੱਥੇ ਪ੍ਰਮੋਟ ਕਰ ਰਿਹਾ। ਨਾਲੇ ਦੂਜੀ ਗੱਲ ਇਹ ਕਹਿੰਦਾ ਮੈਂ ਤੁਹਾਨੂੰ ਮੌਕਾ ਦਿੰਦਾ, ਇਹ ਕੌਣ ਆ?
ਹੂੰ
ਇਹ ਕੌਣ ਆ ਮੌਕਾ ਦੇਣ ਵਾਲਾ? ਬੌਸ ਆ ਕਿਸੇ ਦਾ ਇਹ? ਠੀਕ ਹੈ। ਇਹਨੇ ਕਈ ਸਾਲ ਹੋ ਗਏ, ਤਿੰਨ ਚਾਰ ਸਾਲ, ਇਹ ਤੁਹਾਨੂੰ ਕਹਾਂ ਕਿ ਇੱਧਰ ਬੱਦੀ ਦੇ ਲਾਗੇ, ਨਾਲਾਗੜ੍ਹ ਦੇ ਲਾਗੇ ਇੱਕ ਇਹਨੇ ਗੁਰਦੁਆਰਾ ਸਾਹਿਬ 'ਚ ਕਬਜ਼ਾ ਕਰ ਲਿਆ ਸੀਗਾ, ਉੱਥੇ ਛਿੱਤਰ ਮਾਰ ਕੇ ਤੋਰਿਆ ਇਹ ਅਸੀਂ।
ਹੂੰ
ਸੋ ਇਸ ਗੱਲ ਕਰਕੇ
ਅੱਛਾ, ਪਹਿਲਾਂ ਵੀ ਤੁਹਾਡਾ ਅੰਮ੍ਰਿਤਪਾਲ ਦੇ ਨਾਲ ਪੰਗਾ ਪਿਆ ਜੀ?
ਮੇਰਾ ਪੰਗਾ ਨਹੀਂ, ਇਹ ਗੁਰਦੁਆਰਾ ਸਾਹਿਬ ਵਿੱਚ ਚਲੇ, ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਸਥਾਨ ਹੈ।
ਹੂੰ।
ਜਦੋਂ ਕਿਸਾਨੀ ਮੋਰਚੇ ਦਾ ਮਸਲਾ ਸੀ, ਉੱਥੋਂ ਆਇਆ, ਉੱਥੋਂ ਇਹਨੇ ਲੋਕਾਂ ਨੂੰ ਆਪਸ 'ਚ ਲੜਾ ਕੇ ਉੱਥੋਂ ਗਾਇਬ ਹੋ ਗਿਆ, ਨਾਲ ਦੇ ਬੰਦੇ ਇਹਦੇ ਅੰਦਰ ਹੋ ਗਏ। ਸੋ ਇਹ ਬੱਚਿਆਂ ਨੂੰ ਗੁੰਮਰਾਹ ਕਰਦਾ ਉਹਨਾਂ ਨੂੰ। ਅੱਜ ਕੱਲ੍ਹ ਲੋਕ ਨਾ ਸ਼ੋਸ਼ੀ ਫੇਮ ਲੈਣ ਵਾਸਤੇ, ਮੰਨ ਲਓ ਉਹ ਵਾਇਰਲ ਹੋਣ ਵਾਸਤੇ ਬਹੁਤ ਸਾਰੇ ਕੰਮ ਕਰਦੇ ਨੇ। ਜਿਵੇਂ ਉਹ ਕੁੜੀਆਂ ਵਾਇਰਲ ਹੋਣ ਵਾਸਤੇ ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦੀਆਂ ਨੇ, ਇੱਦਾਂ ਹੀ ਅੰਮ੍ਰਿਤਪਾਲ ਹੈ।
ਤੇ ਤੁਹਾਨੂੰ ਲੱਗਦਾ ਕਿ ਕੁੜੀਆਂ ਠੀਕ ਕਰ ਰਹੀਆਂ ਨੇ?
ਕੁੜੀਆਂ ਦਾ ਦੇਖੋ ਕਾਰਨ ਕੀ ਆ, ਧੀਆਂ ਭੈਣਾਂ ਨੂੰ ਤਾਂ ਸਾਡਾ ਹੱਥ ਬੰਨ੍ਹ ਕੇ ਸਮਝਾਉਣਾ ਹੀ ਆ ਵੀ ਤੁਸੀਂ ਸਾਡੀਆਂ ਭੈਣਾਂ ਏ, ਧੀਆਂ ਏ, ਹੈ ਨਾ। ਉਹਨਾਂ ਨੂੰ ਅਸੀਂ ਸਮਝਾ ਸਕਦੇ ਹਾਂ। ਕਿਆ ਤੁਸੀਂ ਮਾਰ ਸਕਦੇ ਉਹਨਾਂ ਨੂੰ? ਕਿਆ ਤੁਹਾਡੇ ਮੁਤਾਬਕ ਉਹਨੂੰ ਮਾਰਨਾ ਠੀਕ ਹੈ?
ਹੂੰ
ਸੋ ਇਸ ਗੱਲ ਕਰਕੇ ਅੰਮ੍ਰਿਤਪਾਲ ਦੇਸ਼ ਪ੍ਰਧਾਨ ਸਾਡਾ ਮੁੱਖ ਮੰਤਰੀ ਕਹੇ ਵੀ ਭਾਈ ਇਹ ਕੰਮ ਨਾ ਕਰੋ, ਚੰਗੀ ਗੱਲ ਹੈ।
ਹੂੰ
ਲੇਕਿਨ ਆਜ਼ਾਦ ਭਾਰਤ ਹੈ, ਸਾਡੇ ਸਿੰਘ ਸਾਹਿਬ ਕਹਿਣ, ਅਕਾਲ ਤਖਤ ਸਾਹਿਬ ਤੇ ਕਹਿਣ ਵੀ ਭਾਈ ਇਹ ਕੰਮ ਨਾ ਕਰੋ।
ਹੂੰ
ਆ ਪਿੱਛੇ ਇੱਕ ਵੀਡੀਓ ਸੀਗੀ ਕੇ ਐਸ ਮੱਖਣ ਦੀ, ਉਹ ਬੋਲਦਾ ਸੀਗਾ ਇੱਕ ਆਪਣੇ ਸੈਮ ਸੰਧੂ ਕਰਕੇ ਬੱਚੇ ਨੂੰ ਬੋਲਦਾ ਸੀਗਾ ਵੀ ਤੂੰ ਆ ਜੀ ਮੇਰੇ ਮੋਟਰ ਤੇ ਫਲਾਣਾ ਕਰ ਲਈ।
ਜੀ
ਉਦੋਂ ਕਾਹਤੇ ਨਹੀਂ ਉਹਨੂੰ ਬੋਲਿਆ ਹੈਗਾ?
ਹੂੰ
ਉਦੋਂ ਕਿੱਥੇ ਇਹਦੀ ਚੁੱਪੀ ਕਿਉਂ ਸੀ? ਗੱਗੂ ਗਿੱਲ ਨਾਲ ਤੁਰਿਆ ਫਿਰਦਾ, ਉਹਨਾਂ ਨੇ ਦੱਸੋ ਕਿ ਇੱਥੇ ਧਰਮ ਅਡਾਪਟ ਕੀਤਾ।
ਤੁਹਾਡੇ ਕਹਿਣ ਦਾ ਮਤਲਬ ਕੁਝ ਲੋਕਾਂ ਨੂੰ ਟਾਰਗੇਟ ਕਰਦਾ।
ਇਹ ਸਿਰਫ ਕਮਜ਼ੋਰ ਬੰਦਿਆਂ ਨੂੰ ਟਾਰਗੇਟ ਕਰਦਾ।
ਹੂੰ
ਔਰ ਦੂਜੀ ਗੱਲ, ਫੇਮ ਲੈਣਾ ਚਾਹੁੰਦਾ ਔਰ ਬਦਮਾਸ਼ੀ ਦਿਖਾਉਂਦਾ ਆਪਣੀ ਵੀ ਮੇਰਾ ਰਾਹ, ਤੂੰ ਕੌਣ ਹੁੰਦਾ ਰੋਕਣ ਵਾਲਾ ਇਹਨਾਂ ਨੂੰ? ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਵੀ ਕਹਾਂਗਾ ਕਿ ਪੰਜਾਬ ਦੇ ਬੱਚਿਆਂ ਨੂੰ ਡਰਨੇ ਦੀ ਲੋੜ ਨਹੀਂ ਹੈ, ਤੁਸੀਂ ਗਲਤ ਕੰਮ ਨਾ ਕਰੋ। ਮੈਂ ਤੁਹਾਡੇ ਨਾਲ ਸਹਿਮਤ ਨਹੀਂ ਕਿ ਤੁਸੀਂ ਅਜਿਹੀਆਂ ਵੀਡੀਓ ਪਾਓ, ਪਰ ਜੇ ਕੋਈ ਤੁਹਾਨੂੰ ਡਰਾ ਕੇ ਧਮਕਾਉਂਦਾ ਹੈ, ਅੰਮ੍ਰਿਤਪਾਲ ਦੀ ਗੱਲ ਕਰਦਾ, ਮੈਂ ਤੁਹਾਡੇ ਨਾਲ ਖੜਾ।
ਹੂੰ ਕਾਨੂੰਨ ਦੀ ਗੱਲ ਕਰ ਲਈਏ, ਰਣਵੀਰ ਇਲਾਹਾਬਾਦੀਆ ਦਾ ਇੱਕ ਬਹੁਤ ਤਕੜਾ ਸ਼ੋਅ ਚੱਲਿਆ ਸੀਗਾ, ਉਹਨਾਂ ਨੇ ਬਹੁਤ ਗਲਤ ਗੰਦੀਆਂ ਨਿਹਾਇਤ ਗੱਲਾਂ ਉਹਨਾਂ ਨੇ ਉਸ ਸ਼ੋਅ 'ਚ ਬੋਲੀਆਂ, ਤਾਂ ਉਸ ਵੇਲੇ ਸਰਕਾਰ ਨੇ ਉਹਦੇ ਉੱਤੇ ਸ਼ਿਕੰਜਾ ਕੱਸਤਾ, ਸੁਪਰੀਮ ਕੋਰਟ ਤੱਕ ਮਸਲਾ ਚੱਲ ਗਿਆ। ਤਾਂ ਤੁਹਾਨੂੰ ਲੱਗਦਾ ਨਹੀਂ, ਤੁਸੀਂ ਮੋਦੀ ਸਾਹਿਬ ਉਹਨਾਂ ਦੀ ਸਪੋਰਟ ਵੀ ਕਰਦੇ ਹੋ, ਨੇੜੇ ਵੀ ਆ, ਵੀ ਸੈਂਟਰ ਨੂੰ ਇਹ ਜੋ ਲੱਚਰਤਾ ਫੈਲ ਰਹੀ ਆ, ਇਸ ਨੂੰ ਰੋਕਣ ਲਈ ਕੁਛ ਨਾ ਕੁਛ ਕਰਨਾ ਚਾਹੀਦਾ?
ਤੁਸੀਂ ਇੱਕ ਕੰਮ ਕਰੋ ਨਾ, ਮੇਰੀ ਮੁੱਖ ਮੰਤਰੀ ਸਾਹਿਬ, ਅਸੀਂ ਤਾਂ ਉੱਥੇ ਜਾਣ ਦੀ ਕਿਆ ਲੋੜ ਹੈ?
ਹੂੰ
ਇਸ ਸਮੇਂ ਅਸੀਂ ਪੰਜਾਬ ਦੀ ਗੱਲ ਹੋ ਰਹੀ ਆ, ਪੰਜਾਬ ਦੇ ਮਸਲੇ ਦੀ ਗੱਲ ਹੋ ਰਹੀ ਆ,
ਪਰ ਇਹ ਤਾਂ ਮਸਲਾ ਪੂਰੀ ਭਾਰਤ ਦਾ ਹੀ ਆ ਨਾ, ਕਿਉਂਕਿ ਕਿਉਂਕਿ ਰੀਲਾਂ ਕੱਲੀਆਂ ਇੱਥੇ ਨਹੀਂ ਨਾ ਬਣਦੀਆਂ।
ਭਾਰਤ ਦਾ। ਦੇਖੋ ਪਾਪਾ, ਮੇਨ ਗੱਲ ਕੀ ਆ, ਗੱਲ ਪੰਜਾਬ ਦੀ ਹੋ ਰਹੀ ਆ। ਆਪਾਂ ਪਹਿਲਾਂ ਪੰਜਾਬ ਨੂੰ ਗੱਲ ਕਰੀਏ, ਜੇ ਪੰਜਾਬ ਦਾ ਮੁੱਖ ਮੰਤਰੀ ਦੀ ਗੱਲ ਨਹੀਂ ਸੁਣਦਾ ਫਿਰ ਆਪਾਂ ਉੱਪਰ ਜਾਈਏ, ਸਟੈਪ ਬਾਈ ਸਟੈਪ ਚੱਲੀਏ ਨਾ।
ਹੂੰ ਆਪਾਂ ਤਾਂ ਇੱਕ ਸਾਡਾ ਸਵਾਲ ਹੈ, ਕਿਉਂਕਿ ਇਹ ਤਾਂ ਕਿਉਂ ਕਿਉਂਕਿ ਇਹਦੇ ਵਿੱਚ ਮੈਂ ਰਣਵੀਰ ਇਲਾਹਾਬਾਦੀਆ ਦੀ ਗੱਲ ਕੀਤੀ ਹੈ ਕਿ ਉਹ, ਹਾਂ ਬਿਲਕੁਲ ਜੀ, ਕਿਉਂਕਿ ਇਹ ਪਹਿਲਾ ਮਸਲਾ ਨਹੀਂ ਪੰਜਾਬ ਦੇ ਜੋ ਲੱਚਰਤਾ ਨਹੀਂ ਇਕੱਲੀ ਹੈਗੀ ਆ, ਪੂਰੇ ਭਾਰਤ ਦੇ ਵਿੱਚ ਲੱਚਰਤਾ ਆ।
ਸਵਾਲ ਸਵਾਲ ਕੀ ਹੈ? ਮੈਂ ਤਾਂ ਇਹ ਕਹਾਂ ਇਲਾਹਾਬਾਦੀ ਦੀ ਗੱਲ ਕਰਦੇ, ਅੱਜ ਦੀ ਗੱਲ ਪੰਜਾਬ ਦੇ।
ਸਾਡੇ ਕੋਲ ਪਾਸਪੋਰਟ ਆ ਦੇਸ਼ ਦਾ, ਆਪਾਂ ਦੇਸ਼ ਦੇ ਨਾਗਰਿਕ, ਆਪਾਂ ਗੱਲ ਦੇਸ਼ ਦੀ ਕਰਾਂਗੇ ਜੀ।
ਦੇਖੋ ਜੀ, ਮੇਰਾ ਤਾਂ ਮੰਨਣਾ, ਦੇਖੋ ਇਹ YouTube ਹੈ, ਤੁਸੀਂ ਇਹਤੇ ਜੋ ਦੇਖਣਾ ਚਾਹੁੰਦੇ ਹੋ ਤੁਸੀਂ ਉਹ ਦੇਖ ਸਕਦੇ ਹੋ, ਨਾ ਦੇਖੋ।
ਹੂੰ ਹੂੰ ਹੂੰ
ਲੱਚਰਤਾ ਫੈਲਦੀ ਕਿਵੇਂ? ਦੇਖਣ ਨਾਲ ਫੈਲਦੀ ਹੈ ਨਾ।
ਹੂੰ
ਅੱਜ ਨਾ ਦੇਖੋ।
ਤੁਹਾਨੂੰ ਕਿਹਨੇ ਸਹੁੰ ਖਾਈ ਹੈ ਵੀ ਤੂੰ ਉਹਦੀ ਪ੍ਰੋਫਾਈਲ ਚੈੱਕ ਕਰਨੀ ਆ? ਕੱਲੀ ਕੱਲੀ ਵੀਡੀਓ ਜ਼ਿਆਦਾ ਮਤ ਪਾ ਲਓ।
ਪਰ ਬੱਚੇ ਜਿਹੜੇ ਆ ਉਹ ਤਾਂ ਅਣਜਾਣ ਨੇ ਨਾ, ਜਿਨ੍ਹਾਂ ਬੱਚਿਆਂ ਦੇ ਹੱਥਾਂ 'ਚ ਫੋਨ ਹੈ।
ਬੱਚੇ ਛੋਟੇ ਛੋਟੇ ਬੱਚੇ ਅਣਜਾਣ ਨਹੀਂ ਹੈਗੇ।
ਨਹੀਂ।
ਤੁਸੀਂ ਅਸੀਂ ਅਣਜਾਣ ਹੈ, ਅਸੀਂ ਅਣਜਾਣ ਹੈ, ਬੱਚੇ ਅਣਜਾਣ ਨਹੀਂ ਹੈ। ਇਹ ਤਾਂ ਬਹਾਨਾ ਹੈ। ਦੱਸੋ ਕਿਹਦੇ ਬੱਚੇ ਨੇ ਜਾ ਕੇ ਜਾ ਕੇ ਵੀ ਉਹਦੀ ਕਮਲ ਕੌਰ ਦੀ ਕੁੜੀ ਦੇ ਬਾਰੇ ਕੋਈ ਗਲਤ ਬੋਲਤਾ? ਇਹ ਸਿਰਫ ਬਹਾਨਾ ਹੈ। ਮੱਜੀ ਨੇ ਜੰਮੇ ਆ ਬੱਚੇ, ਮੇਰੇ ਬੱਚਿਆਂ ਦੀ ਮੇਰੀ ਜ਼ਿੰਮੇਵਾਰੀ ਹੈ ਨਾ, ਠੀਕ ਹੈ। ਇਹ ਛੜਾ ਛੜਾਂਕਾ ਮਲੰਗ ਹੈ, ਠੀਕ ਹੈ। ਇਹਦੀ ਕਿਹਦੀ ਜ਼ਿੰਮੇਵਾਰੀ ਹੈ? ਆਪਣੇ ਮਾਂ-ਬਾਪ ਨੂੰ ਕਹੇ ਵੀ ਤੁਸੀਂ ਮੋਬਾਈਲ ਛੱਡ ਦਿਓ। ਇਹਨੂੰ ਕਹੋ, ਆਪਣੇ ਮਾਂ-ਬਾਪ ਨੂੰ ਕਹੋ ਕਿ ਵੀ ਤੂੰ ਮੋਬਾਈਲ ਛੱਡ ਦੇ, ਤੂੰ ਛੱਡ ਦੇ ਮੋਬਾਈਲ, ਤੂੰ ਕਿਉਂ ਕੁੜੀਆਂ ਦੀਆਂ ਪ੍ਰੋਫਾਈਲਾਂ ਚੈੱਕ ਕਰਦਾ? ਕਿਹੜੀ ਕੁੜੀ ਕਿਆ ਕਰਦੀ ਆ, ਕਿਆ ਨਹੀਂ ਕਰਦੀ? ਇਹਨੂੰ ਇਹੀ ਕੰਮ ਹੈ, ਯਾਨੀ ਕਿ ਸਾਰਾ ਦਿਨ ਇਹ ਲੋਕਾਂ ਦੀਆਂ ਰੀਲਾਂ ਚੈੱਕ ਕਰਦਾ, ਇਹਨੂੰ ਕੋਈ ਕੰਮ ਨਹੀਂ ਹੈਗਾ। ਇੱਕ ਬੱਚੀ ਮੈਂ ਰੋਂਦੀ ਦੇਖੀ ਆ ਅੱਜ, ਪ੍ਰੀਤ ਜੱਟੀ ਕਰਕੇ ਸ਼ਾਇਦ ਉਹਦਾ ਪ੍ਰੋਫਾਈਲ ਹੈ, ਉਹ ਰੋਂਦੀ ਆ, ਉਹਨੂੰ ਤਾਂ ਸਵੇਰ ਦੇ ਧਮਕੀਆਂ ਦੇ ਰਹੇ, ਕਹਿੰਦੀ ਮੈਨੂੰ ਇਹ ਕਰ ਰਿਹਾ, ਰੋ ਰਹੀ ਆ ਉਹ। ਇਹ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਤੂੰ ਤੰਗ ਕਰਦਾ, ਤੂੰ ਗੁੰਡਾ, ਇਹਦਾ ਗੁੰਡਾ ਇਹ ਛਿੱਤਰਾਂ ਦੀ ਕਮੀ ਹੈ, ਇਹਦੇ ਛਿੱਤਰ ਮਾਰੋ ਫੜ ਕੇ ਜਿੱਥੇ ਆਉਂਦਾ।
ਜਿਸ ਤਰੀਕੇ ਦੇ ਅੱਜ ਕੱਲ੍ਹ ਕਲਚਰ ਚੱਲ ਪਿਆ, ਕੁੜੀਆਂ ਵੀਡੀਓ ਬਣਾ ਰਹੀਆਂ ਨੇ, ਬਿਲਕੁਲ ਨੰਗਨ ਤੱਕ ਦਿਖਾ ਰਹੀਆਂ ਨੇ, ਤੁਹਾਨੂੰ ਲੱਗਦਾ ਕਿ ਪ੍ਰਚਾਰ ਦੀ ਕਮੀ ਵੀ ਹੈਗੀ ਜਿਸ ਕਰਕੇ ਜਿਹੜੇ ਅੱਜ ਦੀ ਨੌਜਵਾਨੀ ਆ ਪੰਜਾਬ ਦੀ ਇਸ ਰਸਤੇ ਉੱਤੇ ਤੁਰ ਰਹੀ ਆ? ਕੁੜੀ ਹੈ ਦੀਪਿਕਾ ਲੂਥਰਾ, ਉਹ ਅੰਮ੍ਰਿਤਸਰ ਦੀ ਹੈ, ਅੰਮ੍ਰਿਤਸਰ ਗੁਰੂ ਨਗਰੀ ਹੈ, ਉੱਥੇ ਦੀ ਕੁੜੀ ਵੱਲੋਂ ਇਸ ਤਰ੍ਹਾਂ ਦੀਆਂ ਵੀਡੀਓ ਪਾਣੀਆਂ, ਲੱਗਦਾ ਕਿ ਪ੍ਰਚਾਰ ਦੀ ਕਮੀ ਹੈ ਜਿਸ ਕਰਕੇ ਹੋ ਰਿਹਾ?
ਹਾਂ, ਬਹੁਤ ਵਧੀਆ ਗੱਲ ਆ। ਇਹਦੇ ਵਿੱਚ ਸਭ ਤੋਂ ਵੱਡੀ ਕਮੀ ਆ ਪੰਜਾਬ ਵਿੱਚ ਲੱਚਰਤਾ ਜਿਹੜੀਆਂ ਵੀਡੀਓ, ਸਭ ਤੋਂ ਘੱਟ ਕੱਪੜਿਆਂ ਵਾਲੀਆਂ ਜਿਹੜੀਆਂ ਵੀਡੀਓ ਸਭ ਤੋਂ ਪਹਿਲਾਂ ਚਲਾਈਆਂ ਜੈਜੀ ਬੀ ਨੇ।
ਹੂੰ
ਜੈਜੀ ਬੀ ਦੀ ਪ੍ਰਚਾਰਕ ਨਾਲ ਸਾਂਝ ਹੈ। ਕਿਹਦੇ ਨਾਲ ਸਾਂਝ ਹੈ? ਮੋਰਾਂ ਵਾਲੀ ਨਾਲ, ਤਰਸੇਮ ਸਿੰਘ, ਯਾਨੀ ਤਰਸੇਮ ਸਿੰਘ ਮੋਰਾਂ ਵਾਲੀ ਦੀ ਜੈਜੀ ਬੀ ਨਾਲ ਸਾਂਝ ਹੈ।
ਹੂੰ
ਪੰਜਾਬੀ ਗਾਣਿਆਂ ਤੇ ਸਭ ਤੋਂ ਘੱਟ ਕੱਪੜੇ ਵਾਲੀਆਂ ਜਿਹੜੀਆਂ ਵੀਡੀਓ ਇਹ ਜੈਜੀ ਬੀ ਤੋਂ ਸਟਾਰਟ ਹੋਈਆਂ। ਸਾਡੇ ਪ੍ਰਚਾਰਕਾਂ ਦੇ ਇਹੋ ਜਿਹੇ ਹਾਲ ਨੇ, ਉਹਨਾਂ ਦੀ ਆਪਸ ਵਿੱਚ ਜੱਫੀਆਂ ਪਾ ਪਾ। ਆ ਨਿਹੰਗ ਸਿੰਘ ਨੇ ਸਾਡੇ ਜਿਹੜੇ ਗੱਤਕਾ ਵਾਲੇ ਬਹੁਤ ਸਾਰੇ ਕਲੱਬ ਅਜਿਹੇ ਨੇ ਜਿਹੜੇ ਹੁਣ ਫਿਲਮਾਂ 'ਚ ਕੰਮ ਕਰਨ ਲੱਗ ਗਏ ਨੇ। ਕਿਆ ਕਰੋਗੇ ਤੁਸੀਂ? ਠੀਕ ਹੈ, ਥੋੜ੍ਹੇ ਬਹੁਤੇ ਪੈਸੇ ਘੱਟ ਮਿਲਨੇ ਆ, ਸਟਾਰ ਕੋ ਗੱਡੀਆਂ ਵੱਧ ਦੇ ਕੇ ਤੁਹਾਡੀਆਂ ਅੱਖਾਂ ਚਮਕ ਨੂੰ ਭੱਜਦੀਆਂ ਹੀ ਆ। ਫਿਰ ਉਹਨਾਂ ਨੇ ਵੀ ਤਾਂ ਇਹੀ ਕੁਛ ਕਰਨਾ। ਕਿੰਨੇ ਨੇ ਗਿਣਤੀ ਦੇ ਨੇ।
ਤੁਹਾਡੇ ਕਹਿਣ ਦਾ ਮਤਲਬ ਇਹ ਇਹ ਜੋ ਵਾਪਰ ਰਿਹਾ, ਇਹਦੀ ਸ਼ੁਰੂਆਤ ਬਹੁਤ ਦੇਰ ਪਹਿਲਾਂ ਹੋ ਗਈ ਸੀ।
ਇਹ ਸਿਰਫ ਮੈਂ ਇਹ ਕਹਾਂਗਾ ਕਿ ਸਭ ਤੋਂ ਪਹਿਲਾਂ ਇਹਦੇ ਗੁਨਾਹ ਜਿਹੜਾ ਕੀਤਾ, ਜਿਹੜਾ ਪੰਜਾਬੀ ਕਲਚਰ ਦੇ ਵਿੱਚ ਜਿਹੜਾ ਕੀਤਾ, ਇਹ ਸਾਰਾ ਇਹਨਾਂ ਨੇ ਕੀਤਾ। ਮੋਰਾਂ ਵਾਲੀ ਉਹਦਾ ਯਾਰ ਹੈ, ਠੀਕ ਹੈ, ਤੇ ਉਹ ਤੋਂ ਬਾਅਦ ਆ ਗਿਆ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਮਹਿਰੋਂ ਨੂੰ ਕੀ ਲੋਕਾਂ ਪਰ ਧਾਪ ਜਮਾਉਣਾ ਚਾਹੁੰਦਾ ਆਪਣੇ ਆਪ ਦੇ ਵਿੱਚ। ਉਹ ਹੋਰ ਨੇ ਲੋਕ, ਮਾਝੇ ਦੇ ਲੋਕ ਡਰਦੇ ਨੇ ਵੀ ਹੋ ਸਕਦਾ ਤੇ ਤੇ ਵੀ ਜਿਹੜੇ ਮਹਿਰੋਂ ਦੀ ਗੱਲ ਸੁਣਦੇ ਨੇ।
ਹੂੰ
ਇਹ ਸ਼ਹੀਦਾਂ ਦੀ ਧਰਤੀ ਤੋਂ ਆ।
ਤੁਸੀਂ ਮੋਰਾਵਾਲੀ ਦੀ ਗੱਲ ਕੀਤੀ ਹੈ, ਤੁਸੀਂ ਮੋਰਾਵਾਲੀ ਨੂੰ ਮਿਲੇ ਕਦੇ ਕਦੇ ਉਹਨਾਂ ਨਾਲ ਇਹ ਗੱਲ ਕੀਤੀ ਹੈ?
ਮੈਨੂੰ ਨਹੀਂ, ਮੈਂ ਮਿਲਿਆ ਨਹੀਂ, ਦੂਰ ਤੇ ਫਤਿਹ ਦੀ ਸਾਂਝ।
ਕਿਉਂਕਿ ਉਹਨਾਂ ਦੀਆਂ ਜੋ ਢਾਡੀ ਵਾਰਾਂ ਨੇ ਜਾਂ ਉਹਨਾਂ ਦਾ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੇ ਗੀਤ ਵੀ ਆਉਂਦੇ ਨੇ, ਤਾਂ ਉਹ ਕਾਫੀ ਜ਼ਿਆਦਾ ਸਿੰਘਾਂ ਹੂੰ
ਮੋਸਟਲੀ ਕਿਹਨਾਂ ਨਾਲ ਕਰਦਾ? ਮੋਸਟਲੀ ਗੱਲ ਤਾਂ ਪੈਸੇ ਦੀ ਆ।
ਹੂੰ
ਜਦੋਂ ਤੁਸੀਂ ਚਮਕ ਦਮਕ ਨੂੰ ਦੇਖ ਕੇ ਉਹ ਕਰਦੇ ਆ, ਇਹਨਾਂ ਕੁੜੀਆਂ ਨੂੰ ਕਿਉਂ ਟਾਰਗੇਟ ਕਰਦਾ ਇਹ ਸ਼ੋਸ਼ਣ? ਪਤਾ ਕਾਰਨ ਕੀ ਆ? ਇਹ ਤਾਂ ਵਾਇਰਲ ਹੋ ਗਈਆਂ, ਉਹਨੂੰ ਪਹਿਲਾਂ ਨਾ ਨਾ
ਪੰਥ ਪੰਥ ਪ੍ਰਵਾਨਤ ਢਾਡੀ ਹੈ ਮੋਰਾਵਾਲੀ, ਤੁਸੀਂ ਉਹਨੂੰ ਕਰ ਰਹੇ ਹੋ ਟਾਰਗੇਟ।
ਪਰ ਮੈਂ ਕੋਈ ਝੂਠ ਬੋਲਦੀ ਆ?
ਹੂੰ
ਸੱਚ ਆ ਇਹ, ਸੱਚ ਆ, ਕੋਈ ਝੂਠਾ ਥੋੜੀ ਆ ਕੋਈ ਇਹਦੇ ਵਿੱਚ, ਉਹ ਥੋੜੀ ਆ।
ਹੂੰ ਹੂੰ
ਜੇ ਅਕਾਲ ਤਖਤ ਤੇ ਬੁਲਾ ਕੇ ਕਹਿ ਲਵੇ, ਗੁਰੂ ਸਾਹਿਬ ਦੇ ਹੱਥ ਰੱਖ ਕੇ ਕਹਿ ਦੂੰਗਾ ਮੈਂ। ਦੂਸਰੀ ਗੱਲ, ਇਹ ਛੋਟੇ ਛੋਟੇ ਜਿਹੜੇ ਮੰਨ ਲਓ, ਮੈਂ ਤੁਹਾਨੂੰ ਕਹਾਂਗਾ ਜੇ ਬਹੁਤ ਸਾਰੇ ਅਜਿਹੇ ਨੇ ਜਿਨ੍ਹਾਂ ਨੂੰ ਇਹ ਪਹਿਲਾਂ ਬੋਲਦੇ ਨੇ, ਫਿਰ ਉਹਦੇ ਘਰ ਜਾਂਦੇ ਨੇ, ਹੁਣ ਅੰਦਰ ਵੱਟ ਕੇ ਕਿਸੇ ਤੇ ਪੈਸੇ ਪੂਸੇ ਲੈ ਲਏ ਤਾਂ ਸਾਨੂੰ ਕਹਿ ਨਹੀਂ ਸਕਦੇ ਹੈਗੇ, ਹੈ ਤਾਂ ਬਲੈਕਮੇਲਿੰਗ ਹੀ ਆ।
ਹੂੰ ਹੂੰ ਜੀ
ਠੀਕ ਹੈ, ਸੋ ਇਸ ਗੱਲ ਕਰਕੇ ਇਹਨੂੰ ਕੋਈ ਨਹੀਂ, ਇਹਨੂੰ ਛਿੱਤਰਾਂ ਦੀ ਕਮੀ ਆ। ਪੰਜਾਬ ਸਰਕਾਰ ਨੂੰ ਅੰਦਰ ਡੱਕਣਾ ਚਾਹੀਦਾ।
ਹੂੰ।
ਸਾ ਮੈਂ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਕਹਿੰਦਾ ਇਹ 'ਤੇ ਸਖਤ ਐਕਸ਼ਨ ਲਿਆ ਜਾਵੇ ਤਾਂ ਜੋ।
ਪਰ ਤੁਹਾਡੀ ਲੋਕ ਗੱਲ ਕਿਉਂ ਮੰਨਣ ਜਦੋਂ ਅੰਮ੍ਰਿਤਪਾਲ ਦੇ ਵੱਲੋਂ ਇੱਕ ਕੀਤਾ ਜਾਂਦਾ ਆ ਜਾਂ ਉਸ ਦੇ ਵੱਲੋਂ ਬਾਅਦ ਵਿੱਚ ਆ ਕੇ ਬਿਆਨ ਦਿੱਤਾ ਗਿਆ ਕਿ ਮੈਂ ਕਤਲ ਕਰਤਾ, ਬਹੁਤ ਸਾਰੇ ਲੋਕ ਤਾਂ ਉਹਦੀ ਸਪੋਰਟ ਕਰ ਰਹੇ, ਪਰ ਤੁਹਾਨੂੰ ਲੋਕ ਕਹਿ ਦਿੰਦੇ ਕਿ ਤੁਸੀਂ ਤਾਂ ਨਕਲੀ ਨਿਹੰਗ ਸਿੰਘ ਹੋ।
ਦੇਖੋ, ਮੈਨੂੰ ਅਸਲੀ ਆ, ਮੈਂ ਨਕਲੀ ਆ, ਮੈਨੂੰ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਮੇਰਾ ਗੁਰੂ ਤੇ ਮੈਨੂੰ ਸਰਟੀਫਿਕੇਟ ਲੈਣਾ। ਮੈਂ ਉਹ ਨਹੀਂ ਆ ਕਿ ਮਰ ਗਿਆ ਬੰਦਾ ਲਿਖਤਾ ਸਵਰਗਵਾਸੀ, ਉੱਥੇ ਕਿਹੜੇ ਸਰਟੀਫਿਕੇਟ ਲੈ ਕੇ ਬੈਠੇ ਸਵਰਗਵਾਸੀ ਹੈ।
ਹੂੰ
ਉਹ ਪਰਮੇਸ਼ਵਰ ਜਾਣਦਾ ਮੈਂ ਕੌਣ ਆ।
ਹੂੰ
ਮੈਨੂੰ ਕਿਸੇ ਇਨਸਾਨ ਤੇ ਸਰਟੀਫਿਕੇਟ ਨਹੀਂ ਮੈਂ ਲੈਣਾ। ਉਹ ਕਲਗੀਧਰ ਪਾਤਸ਼ਾਹ ਨੂੰ ਪਤਾ ਹੈਗਾ ਹਰਜੀਤ ਸਿੰਘ ਕੌਣ ਆ।
ਹੂੰ
ਪਰ ਜਿਹੜੇ ਲੋਕ ਬੋਲ ਰਹੇ ਨੇ ਹੇਠਾਂ ਉਹ ਆ, ਇਹ ਸਾਰਿਆਂ ਦੇ ਨਾ ਜਿੰਨੇ ਕਮੈਂਟਸ ਕਰਨ ਵਾਲੇ ਹੋਣਗੇ, ਇਹਨਾਂ ਦੇ ਤੁਸੀਂ ਗੂਗਲ ਤੇ ਜਾ ਕੇ ਇਹਨਾਂ ਦੇ ਪ੍ਰੋਫਾਈਲ ਕੱਢ ਕੇ ਦੇਖ ਲਿਓ, ਸਰਚਿੰਗ ਤੇ ਪਤਾ ਲੱਗ ਜਾਊਗਾ।
ਹੂੰ।
ਇਹਨਾਂ ਦੇ ਇਕੱਲੇ ਇਕੱਲੇ ਬੰਦੇ ਦੀ ਸਰਚਿੰਗ ਚੈੱਕ ਕਰ ਲਓ, ਸਾਰੇ ਗੰਦ ਦੇਖਣ ਵਾਲੇ ਲੋਕ ਨੇ, ਇਹ ਆਪ ਗੰਦੇ ਲੋਕ ਨੇ।
ਤੁਹਾਡੇ ਹਿਸਾਬ ਨਾਲ ਅੰਮ੍ਰਿਤਪਾਲ ਗਲਤ ਹੈ ਜੀ?
ਅੰਮ੍ਰਿਤਪਾਲ ਸਿੰਘ ਬਿਲਕੁਲ ਗਲਤ ਹੈ, ਹੰਡਰਡ ਪਰਸੈਂਟ ਗਲਤ ਹੈ। ਦੂਜੀ ਗੱਲ, ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਕਹਾਂਗਾ ਕਿ ਤੁਹਾਡੀ ਜ਼ਮੀਰ ਕਿਉਂ ਮਰ ਗਈ ਹੈ? ਕਿਆ ਤੁਹਾਡਾ ਉਹ ਰਾਜ ਹੈ ਯਾਰ? ਕਹੀਆਂ ਗੱਲਾਂ ਕਰਦੇ ਨੇ, ਕੌਣ ਹੈ? ਚਪੜਾਸੀ ਨਹੀਂ ਹੈਗਾ ਉਹ, ਕੀ ਆ ਉਹ? ਉਹ ਆ ਕੌਣ ਆ ਉਹ? ਮੈਨੂੰ ਪਤਾ ਤਾਂ ਲੱਗੇ।
ਤੇ ਜਿਹੜਾ ਕੁੜੀਆਂ ਕਰ ਰਹੀਆਂ ਉਹ ਤੁਹਾਡੇ ਹਿਸਾਬ ਨਾਲ ਕੀ ਹੈ?
ਉਹਨਾਂ ਦੀ ਆਪਦਾ ਕੁੜੀਆਂ ਤਾਂ ਦੇਖੋ ਗੱਲ ਕੀ ਆ, ਕਿੰਨੀ ਦੁਨੀਆ ਇਹਦੇ ਵਿੱਚ ਕੀ ਕਰ ਰਹੀ ਆ ਮੋਬਾਈਲ 'ਚ, ਤੁਸੀਂ ਕੀ ਦੇਖਣਾ? ਮੈਨੂੰ ਤਾਂ ਪਤਾ ਨਹੀਂ ਕਿੱਥੇ ਕੌਣ ਕੌਣ ਕੀ ਕਰਦੀ ਆ, ਕਿਉਂਕਿ ਆਪਣੇ ਕੋਲ ਆਪਣੇ ਕੰਮਾਂ ਤੋਂ ਸਮਾਂ ਨਹੀਂ ਹੈਗਾ। ਵਿਹਲੇ ਲੋਕ ਨੇ, ਨਾਲੇ ਦੇਖੀ ਜਾਂਦੇ ਨੇ, ਨਾਲੇ ਫੋਲੋ ਕਰੀ ਜਾਂਦੇ ਨੇ।
ਤੁਸੀਂ ਉਹਨੂੰ ਗਲਤ ਮੰਨਦੇ ਹੋ ਜਾਂ ਸਹੀ ਮੰਨਦੇ ਹੋ? ਜੇ ਠੀਕ ਹੈ, ਤੁਹਾਡੇ ਮੁਤਾਬਕ ਜੇ ਆਜ਼ਾਦੀ ਦੇ ਨਾਲ ਕੋਈ ਚੀਜ਼ ਆਪਣਾ ਦਿਖਾ ਰਿਹਾ, ਕੋਈ ਅੰਗ ਦਿਖਾ ਰਿਹਾ, ਤੁਸੀਂ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਜਿਹੜਾ ਜਿਹੜੀ ਚੀਜ਼ ਜਿਹੜੀ ਚੀਜ਼ ਮੈਂ ਗੁਰਮਤਿ ਤੋਂ ਜਿਹੜੀ ਚੀਜ਼ ਬਾਹਰ ਹੈ ਉਹ ਸਾਰੀਆਂ ਹੀ ਮਾੜੀਆਂ ਨੇ।
ਹੂੰ ਹੂੰ
ਪਹਿਲੀ ਗੱਲ, ਮੈਂ ਗੁਰਮਤਿ ਨੂੰ ਮੰਨਦਾ, ਮੈਂ ਗੁਰੂ ਵਾਲਾ। ਦੂਸਰੀ ਗੱਲ, ਕੋਈ ਅੰਗ ਦੇਖ ਕੇ ਉਹਦੀ ਕਿਆ ਫੀਲਿੰਗ ਲੈਂਦਾ। ਕਾਮ ਇਕੱਲਾ ਸਰੀਰ ਕਰਕੇ ਨਹੀਂ ਹੁੰਦਾ, ਅੱਖਾਂ ਨਾਲ ਵੀ ਕਾਮ ਹੁੰਦਾ, ਕੰਨਾਂ ਨਾਲ ਵੀ ਕਾਮ ਹੁੰਦਾ, ਸਪਰਸ਼ ਨਾਲ ਵੀ ਕਾਮ ਹੁੰਦਾ, ਸੁਣਨ ਨਾਲ ਵੀ ਕਾਮ ਹੁੰਦਾ, ਸੁਰਤ ਤੋਂ ਵੀ ਕਾਮ ਹੁੰਦਾ, ਸਰੀਰ ਕਰਕੇ ਵੀ ਕਾਮ ਹੁੰਦਾ। ਕਿ ਕਿੰਨੇ ਤਰ੍ਹਾਂ ਦਾ ਕਾਮ ਹੈ, ਤੁਹਾਡਾ ਰੋਮ ਰੋਮ ਵੀ ਕਾਮ ਕਰ ਲੈਂਦਾ। ਕਿਸੇ ਦਾ ਮੇਰੇ ਸਾਹਮਣੇ ਕਹੀ ਜੀ ਉਹ ਆਪਣੇ ਵੀਡੀਓ ਆਵੇ, ਸਾਡਾ ਮਨ ਹੀ ਨਹੀਂ ਉੱਧਰ ਨੂੰ ਉਹਨੂੰ ਕੋਈ ਗਲਤ ਸੋਚਦਾ। ਕਿਸੇ ਦੀ ਧੀ ਭੈਣ ਹੈ, ਸਰੀਰ ਤਾਂ ਤੁਸੀਂ ਆਪਣੀ ਮਾਂ ਦਾ ਦੁੱਧ ਚੁੰਘ ਕੇ ਪੈਦਾ ਹੋਏ, ਉਹਨੂੰ ਪੁੱਛੇ ਕਿਆ ਅੰਮ੍ਰਿਤਪਾਲ ਨੇ ਆਪਣੀ ਮਾਤਾ ਦਾ ਦੁੱਧ ਨਹੀਂ ਪੀਤਾ?
ਪਰ ਫਿਰ ਵੀ ਜੇ ਪੰਜਾਬ ਹੂੰ ਹੂੰ
ਹਰ ਇਨਸਾਨ, ਮੈਂ ਨਹੀਂ ਪੀਤਾ ਕਿ ਤੁਸੀਂ ਨਹੀਂ ਪੀਤਾ?
ਸਾਰੇ ਪੀਂਦੇ ਜੀ ਬਿਲਕੁਲ।
ਕਿਆ ਕੱਲ੍ਹ ਤੁਹਾਡੇ ਬੱਚੇ ਆ ਉਹ ਆਪਣੀ ਮਾਂ ਦਾ ਦੁੱਧ ਨਹੀਂ ਪੀਂਦੇ? ਤੁਹਾਡੇ ਭਾਵਨਾ ਕਹੀ ਜੀ ਆ ਤੁਹਾਡੀ, ਤੁਸੀਂ ਕਿਉਂ ਉਹਨੂੰ ਅਸ਼ਲੀਲਤਾ 'ਚ ਦੇਖਦੇ ਹੋ? ਕਿਸੇ ਦਾ ਸਰੀਰ ਦੇਖ ਕੇ ਤੁਹਾਡੇ ਅੰਦਰ ਕਾਮ, ਅੰਦਰਲਾ ਤੁਹਾਡਾ ਕਾਮ ਜਾਗਦਾ, ਨਾ ਕਿ ਉਹਦਾ ਜਾਗਿਆ ਵਾ। ਤੁਹਾਡੇ ਅੰਦਰ, ਤੁਹਾਡਾ ਆਪਣਾ ਅੰਦਰ ਗਲਤ ਹੈ, ਤਾਂ ਅਸੀਂ ਉਂਗਲਾਂ ਦੂਜੇ ਤੇ ਕਰਦੇ ਹਾਂ। ਮੈਨੂੰ ਤਾਂ ਕੋਈ ਲੱਗਦਾ ਨਹੀਂ ਹੈਗਾ ਕਿ ਮੈਂ ਕੁਛ ਗਲਤ ਦੇਖਿਆ ਜੀਵਨ 'ਚ, ਕਿਉਂਕਿ ਸਾਡੇ ਤੇ ਇਹਨਾਂ ਚੀਜ਼ਾਂ ਦਾ ਅਸਰ ਹੀ ਨਹੀਂ ਹੈਗਾ।
ਹੂੰ
ਸਾਨੂੰ ਤਾਂ ਐਂ ਲੱਗਦਾ ਵੀ ਕੋਈ ਗੱਲ ਨਹੀਂ, ਭੈਣ ਆ, ਭੈਣ ਵਿਚਾਰੀ ਨੇ ਕੱਪੜੇ ਘੱਟ ਪਾਏ ਆ, ਜਦੋਂ ਰੱਬ ਸੋਝੀ ਬਖਸ਼ੂ ਵੱਧ ਪਾ ਲੂਗੀ।
ਹੂੰ ਪਰ ਇਸ ਨੂੰ ਸੁਧਾਰਿਆ ਵੀ ਜਾ ਸਕਦਾ ਤੁਹਾਡੇ ਮੁਤਾਬਕ?
ਹੈ ਤਾਂ ਮੈਂ ਪਿਆਰ ਨਾਲ ਕੀ ਨਹੀਂ ਕਰਿਆ ਜਾ ਸਕਦਾ?
ਤੁਸੀਂ ਉਹਦੇ ਲਈ ਕੁਝ ਕਰੋਗੇ ਆਉਣ ਵਾਲੇ ਸਮੇਂ 'ਚ? ਲੱਗਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ
ਮੈਂ ਦੇਖੋ ਮੇਰਾ ਮੇਰਾ ਪਾਰਟ ਹੈਗਾ, ਦੇਖੋ ਮੇਰੀ ਜਿਹੜੀ ਰਿਸਪੌਂਸਿਬਿਲਟੀ ਹੈ, ਜੋ ਮੇਰੀ ਜ਼ਿੰਮੇਵਾਰੀਆਂ ਨੇ, ਮੈਂ ਮੋਸਟਲੀ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀ ਤੇ ਭੱਜਦਾ ਨਹੀਂ ਹੈਗਾ। ਦੂਸਰੀ ਗੱਲ, ਕੋਈ ਮੈਨੂੰ ਕਿਸੇ ਯੂਨੀਵਰਸਿਟੀ ਤਾਂ ਹੁਣ ਸੰਭਾਲ ਨਹੀਂ ਰਹੇ ਵੀ ਮੈਂ ਵੀ ਸੀ ਹੋਵਾਂ, ਵੀ ਮੈਂ ਉੱਥੇ ਇੱਕ ਅਲੱਗ ਸਬਜੈਕਟ ਲਾ ਦੇਵਾਂ। ਜਦੋਂ ਮੈਂ ਕਿਤੇ ਐਜੂਕੇਸ਼ਨ ਕੋਈ ਮਿਨਿਸਟਰ ਜਾਂ ਕੋਈ ਮੇਰੇ ਨਾਲ, ਮੈਂ ਬੈਠ ਕੇ ਸਮਝਾ ਦੂੰਗਾ ਵੀ ਭਾਈ ਇੱਦਾਂ ਨਹੀਂ ਇੱਦਾਂ ਪੜ੍ਹਾਇਆ ਕਰੋ। ਸੋ ਇਹ ਜਿਹੜਾ ਪਾਰਟ ਹੈ, ਇਹਨੂੰ ਤੁਸੀਂ ਗਲਤ ਨੂੰ ਤੁਹਾਨੂੰ ਲੱਗੀ ਜਾਂਦਾ, ਨਾਲੇ ਦੇਖੀ ਜਾਂਦੇ, ਨਾਲੇ ਗਲਤ ਕਹੀ ਜਾਂਦੇ ਨੇ। ਆਪਾਂ ਦੋਗਲੀ ਨੀਤੀ ਦੇ ਮਾਲਕ ਨਹੀਂ ਹੈਗੇ। ਨਾਲੇ ਲੋਕ ਦੇਖਦੇ ਨੇ, ਸਾਰੇ ਦੇਖਦੇ ਨੇ ਇਹ ਸਾਰੇ। ਮੈਂ ਕਹਿੰਦਾ ਜਿੰਨੀਆਂ ਵੀਡੀਓਜ਼ ਅੰਮ੍ਰਿਤਪਾਲ ਮਹਿਰੋਂ ਲੋਕਾਂ ਦੀਆਂ ਦੇਖਦਾ, ਘੱਟ ਕੱਪੜੇ ਵਾਲੀਆਂ ਨਹੀਂ ਦੇਖਦਾ, ਉਹਨਾਂ ਕੋਈ ਮੈਂ ਕਹਿੰਦਾ ਬਣਾਉਣ ਵਾਲੀ ਨਹੀਂ ਆਪਣਾ ਦੇਖਦੀ ਹੋਣੀ।
ਹੂੰ
ਇਹਨੂੰ ਕੱਲੀ ਕੱਲੀ ਚੀਜ਼ ਦਾ ਕੰਟੈਂਟ ਦਾ ਪਤਾ, ਕਿਹੜੀ ਕਿਆ ਕਰ ਰਹੀ ਆ, ਕਿਆ ਦੇਖ ਰਹੀ ਆ, ਕਿਆ ਪਾ ਰਹੀ ਆ, ਕਿਹੜੇ ਕਿਵੇਂ ਨੱਚ ਰਹੀ ਆ, ਕਿਆ ਹੈ ਯਾਰ ਛਿੱਤਰ।
Producer D S D X ਦੀ ਗੱਲ ਆਉਂਦੀ ਹੈ, ਉਹਨੂੰ ਵੀ ਪਿੰਡ ਜਾ ਕੇ ਉਹਨਾਂ ਦੇ ਵੱਲੋਂ ਜਿਹੜਾ ਆ ਕੁੱਟਿਆ ਗਿਆ ਸੀਗਾ, ਉਸ ਨੂੰ ਰੋਕਿਆ ਗਿਆ ਸੀ ਵੀਡੀਓ ਬਣਾਉਣ ਤੋਂ, ਤਾਂ ਉਸ ਵੇਲੇ ਵੀ ਕਾਫੀ ਜ਼ਿਆਦਾ ਚਰਚਾ ਚ ਆਈ ਸੀ।
ਆਪਣੇ ਨਾਲ producer triple D X triple X ਦੀ ਗੱਲ ਕਰਦੇ ਨਾ ਤੁਸੀਂ, he is a very nice person.
ਹੂੰ
ਅੱਜ ਦੀ ਡੇਟ ਦੇ ਵਿੱਚ ਉਹ ਚਿੱਤਰਕੂਟ ਦੇ ਵਿੱਚ ਪਿਛਲੇ ਲਗਭਗ ਅੱਠ ਮਹੀਨੇ ਤੋਂ ਬੈਠਾ ਹੈ, ਚਿੱਤਰਕੂਟ 'ਚ ਤਪ ਕਰ ਰਿਹਾ।
ਅੱਛਾ।
ਮੇਰੇ ਨਾਲ ਉਹਦਾ ਸੰਪਰਕ ਦੋ ਤਿੰਨ ਵਾਰ ਬਣਿਆ। ਸੋ ਕਿਸੇ ਦਾ ਜੀਵਨ ਕਦੋਂ ਪਲਟ ਦੇਵੇ, ਅਸੀਂ ਇਤਿਹਾਸ ਗਵਾਹ ਏ। ਬਾਬਾ ਬੰਦਾ ਸਿੰਘ ਬਹਾਦਰ ਕੀ ਸੀ?
ਉਹਦਾ ਇਤਿਹਾਸ ਦੇਖ ਲਓ, ਮਾਧੋ ਦਾਸ ਤੋਂ ਕਦੋਂ ਮਾਧੋ ਸਿੰਘ ਬਣ ਗਿਆ। ਦੂਜੀ ਗੱਲ ਜੇ ਆਪਾਂ ਕਹੀਏ ਜਿਨ੍ਹਾਂ ਨੇ ਰਮਾਇਣ ਲਿਖੀ ਹੈ,
ਹੂੰ
ਠੀਕ ਹੈ, ਮਹਾਰਿਸ਼ੀ ਭਗਵਾਨ ਮਹਾਰਿਸ਼ੀ ਬਾਲਮੀਕ ਜੀ, ਉਹਨਾਂ ਦਾ ਜੀਵਨ ਪਿੱਛੇ ਕਦੋਂ ਸੀ, ਕਦੋਂ ਬਦਲ ਗਿਆ।
ਵਾਲਮੀਕੀ।
ਪਰਮਾਤਮਾ ਨੇ ਕਦੋਂ ਕੀੜੀ ਤੋਂ ਹਾਥੀ ਨੂੰ ਮਰਾ ਦੇਣਾ, ਹਾਥੀ ਨੂੰ ਕਦੋਂ ਸੂਈ ਦੇ ਨੱਕੇ 'ਚ ਨੂੰ ਲੰਘਾ ਦੇਣਾ, ਉਹ ਪਰਮੇਸ਼ਵਰ ਜਾਣਦਾ। ਇਸ ਗੱਲ ਕਰਕੇ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੀਏ, ਮਹਾਰਾਜ ਜੇ ਸਾਡੀ ਜੀਵਨ ਹੋਵੇ, ਸਾਡੀ ਬੰਦਗੀ ਹੋਵੇ, ਤਾਂ ਸਾਡੀਆਂ ਗੱਲਾਂ ਦਾ ਅਸਰ ਹੋਵੇ। ਸਾਡਾ ਆਪ ਦਾ ਤਾਂ ਰੀਲਾਂ ਦੇ ਵਿੱਚ ਇਹਦਾ ਆਪ ਦਾ ਦਿਮਾਗ ਉਹਦੀਆਂ ਰੀਲਾਂ ਦੇਖਣ 'ਚ ਲੱਗਿਆ ਰਿਹਾ, ਫਿਰ ਉਹਨੂੰ ਮਾਰਨ ਦੇ ਵਿੱਚ ਜਿਵੇਂ ਹੁਣ ਧਮਕੀਆਂ ਦੇ ਰਹੇ ਨੇ। ਸੋ ਮੈਂ ਤਾਂ ਇਹੀ ਕਹਾਂਗਾ ਕਿ ਅਗਰ ਕਿਸੇ ਵੀ ਧੀ ਭੈਣ ਨੂੰ ਡਰਨੇ ਦੀ ਲੋੜ ਨਹੀਂ ਹੈ। ਮੇਰਾ ਇੰਸਟਾਗ੍ਰਾਮ ਹੈ ਬਾਬਾ ਹਰਜੀਤ ਸਿੰਘ ਰਸੂਲਪੁਰ, ਉਹ 'ਤੇ ਤੁਸੀਂ ਮੈਸੇਜ ਡਰੋਪ ਕਰ ਦਿਓ, ਤੁਹਾਨੂੰ ਕੋਈ ਦਿੱਕਤ ਆ, ਪਰੇਸ਼ਾਨੀ, ਐਡਰੈਸ ਭੇਜ ਦਿਓ, ਦਾ ਤੁਹਾਡੇ ਨਾਲ ਖੜਾ ਹਾਜ਼ਰ ਹੈ।
ਜਿਹੜੀਆਂ ਕੁੜੀਆਂ ਲੱਚਰਤਾ ਪਾਉਂਦੀਆਂ ਜਾਂ ਜਿਹੜੀਆਂ ਕੁੜੀਆਂ ਚਲੋ ਤੁਹਾਡੇ ਹਿਸਾਬ ਨਾਲ ਜੋ ਵੀ ਜੋ ਦਿਖਾਣਾ ਚਾਹੁੰਦੀਆਂ, ਜੋ ਤੁਹਾਡੀ ਸਪੋਰਟ ਮੰਗਦੀਆਂ, ਤੁਸੀਂ ਉਹਨਾਂ ਦੀ ਸਪੋਰਟ 'ਚ ਖੜੋਗੇ ਵੀ ਜੋ ਮਰਜ਼ੀ ਦਿਖਾਓ, ਕੋਈ ਚੱਕਰ ਨਹੀਂ,
ਮੈਂ ਦੇਖੋ ਦਿਖਾਣਾ ਉਹਨਾਂ ਦਾ ਆਪ ਦਾ ਹੈ, ਮੇਰਾ ਕੰਮ ਹੈ, ਮੈਂ ਮੇਰੀਆਂ ਭੈਣਾਂ ਨੇ ਉਹ, ਮੈਂ ਆਪਣੀਆਂ ਭੈਣਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਤੁਸੀਂ ਇਹ ਜਿਹੇ ਕੰਮ ਨਾ ਕਰੋ।
ਪਰ ਤੁਸੀਂ ਉਹਨਾਂ ਦੀ ਸਪੋਰਟ 'ਚ ਖੜੋਗੇ, ਤੁਸੀਂ ਕਹਿ ਰਹੇ ਹੋ?
ਮੇਰਾ ਤਰੀਕਾ ਅਲੱਗ ਆ, ਮੈਂ ਤਾਂ ਭੈਣ ਬਣਾ ਕੇ ਸਮਝਾਉਂਗਾ, ਮੈਂ ਕਿਸੇ ਦੇ ਨੂੰ ਹੱਥ ਨਹੀਂ ਚੱਕ ਸਕਦਾ। ਸੋ ਬਹੁਤ ਨੇ ਜਿਹੜੀਆਂ ਧੀਆਂ ਭੈਣਾਂ ਨੇ, ਠੀਕ ਆ, ਜਿਹੜੀਆਂ ਇੱਕ ਟਾਈਮ ਟਿਕਟੌਕ ਤੇ ਸਟਾਰ ਧੀਆਂ ਨਾ, ਜਿਹੜੇ ਟਿਕਟੌਕ ਤੇ ਇੱਕ ਕਪਲ ਹੈ ਬੜਾ ਵਾਇਰਲ ਹੈ, ਠੀਕ ਹੈ, ਇੱਕ ਟਾਈਮ ਟਿਕਟੌਕ ਤੇ ਸਟਾਰ ਸੀ, ਅੱਜ ਉਹੀ ਗਿਆਨ ਦੇ ਰਹੇ ਨੇ, ਅੱਜ ਉਹੀ ਮੰਨ ਲਓ ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸਜੇ ਦੱਸਦੇ ਹੀ ਉਹਨਾਂ ਨੂੰ ਪਹਿਲੀ ਵਾਰ ਸਾਡੇ ਨਾਲ ਹੀ ਮੀਟ ਹੋਈ ਤੀ ਉਹਨਾਂ ਦੀ।
ਹੂੰ ਹੂੰ ਜੀ।
ਸੋ ਬਹੁਤ ਸਾਰੇ ਨੇ ਬੱਚਿਆਂ ਦਾ ਜਿਹਦਾ ਜੀਵਨ ਰੱਬ ਕਦ ਪਲਟ ਦੇਵੇ, ਹੈ ਨਾ।
ਕਾਨੂੰਨ ਇਸ ਦੇ ਵਿੱਚ ਲੱਗਦਾ ਤੁਹਾਨੂੰ ਬਣਨਾ ਚਾਹੀਦਾ ਹੈ ਜੀ?
ਮੇਰੇ ਦੇਖੋ ਜੀ, ਇਹ ਤੇ ਕੋਈ ਕਾਨੂੰਨ ਨਹੀਂ ਬਣ ਸਕਦਾ, it are not a possible, ਇਹ ਨਹੀਂ ਬਣ ਸਕਦਾ ਹੈਗਾ।
ਹੂੰ
ਇਹ ਆਜ਼ਾਦ ਭਾਰਤ ਹੈ। ਤੁਸੀਂ ਫਿਲਮਾਂ ਦੇ ਵਿੱਚ ਜਾਣਾ ਚਾਹੁੰਦੇ ਆ, ਬਾਲੀਵੁੱਡ 'ਚ ਜਾਣਾ ਚਾਹੁੰਦੇ, ਫਿਲਮਾਂ 'ਚ ਕੰਮ ਕਰਨਾ ਚਾਹੁੰਦੇ ਆ, ਤੁਸੀਂ YouTube 'ਤੇ ਚੈਨਲ ਚਲਾਏ ਹੋਏ ਆ, ਤੁਹਾਡੀ ਆਪ ਦੀ ਸੋਚ ਬਦਲ ਲਓ ਤੁਸੀਂ। ਤੁਹਾਨੂੰ ਗਾਂਦਲ ਕਿਉਂ ਕਹਿੰਦੇ ਆ ਵੀ ਗਾਂਦਲ, ਤੁਹਾਡੇ ਤੁਹਾਡੇ ਕੰਨਾਂ ਨੂੰ ਕਿਵੇਂ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ? ਕੁਛ ਨਹੀਂ ਹੈਗਾ ਇਹ ਸਾਡੇ ਵਾਸਤੇ ਤਾਂ ਸਰੀਰ ਆ, ਇਹ ਸਰੀਰ ਹੈ।
ਹੂੰ
ਜਿਹਾ ਜਿਹਾ ਕਿਸੇ ਨੇ ਆਪਣੀ ਧੀ ਭੈਣ ਦਾ ਦੇਖ ਲਿਆ, ਜਿਸੇ ਬਗਾਨੀ ਦਾ ਦੇਖ ਲਿਆ। ਗੁਰੂ ਸਾਹਿਬ ਕੀ ਕਹਿੰਦੇ? ਕਹਿੰਦੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਕਹਿੰਦੇ ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਹੂੰ ਹੂੰ
ਸੋ ਇਸ ਗੱਲ ਕਰਕੇ ਅਸੀਂ ਗੁਰੂ ਦੇ ਵਾਲੇ ਨੇ, ਗੁਰੂ ਵਾਲੀ ਹੀ ਗੱਲ ਕਰਾਂਗੇ।
ਹੂੰ ਜੀ। ਸੋ ਸਾਡੇ ਨਾਲ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ ਜੁੜੇ ਹੋਏ ਸੀਗੇ, ਗੱਲਬਾਤ ਕੀਤੀ ਇਹਨਾਂ ਦੇ ਨਾਲ, ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਜੇਕਰ ਲੱਚਰਤਾ ਅਸੀਂ ਦੇਖਦੇ ਹਾਂ ਤਾਂ ਸਾਡਾ ਧਿਆਨ ਆਪ ਹੀ ਲੱਚਰਤਾ ਵੱਲ ਜਾਂਦਾ। ਹਾਲਾਂਕਿ ਇਸ ਨੂੰ ਲੈ ਕੇ ਅੰਮ੍ਰਿਤਪਾਲ ਮਹਿਰੋਂ ਦਾ ਜਾਂ ਫਿਰ ਹੋਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਜ਼ਰੂਰ ਇਸ ਦੇ ਨਾਲ ਪੰਜਾਬ ਦੇ ਵਿੱਚ ਸੱਭਿਆਚਾਰ ਜਾਂ ਮਾਹੌਲ ਖਰਾਬ ਹੁੰਦਾ, ਪਰ ਬਾਬਾ ਜੀ ਦਾ ਇਹੀ ਕਹਿਣਾ ਹੈ ਕਿ ਇਹਨਾਂ ਨੂੰ ਸਮਝਾਇਆ ਜਾ ਸਕਦਾ ਪਰ ਸਹੀ ਤਰੀਕੇ ਦੇ ਨਾਲ, ਪਰ ਕਤਲ ਕਰਨਾ ਜਾਂ ਉਸ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਜੇਕਰ ਕੋਈ ਜ਼ਿਆਦਾ ਗਲਤ ਲੱਗਦਾ ਤਾਂ ਉਸ ਦੇ ਉੱਤੇ ਜਾਂ ਉਸ ਨੂੰ ਲੈ ਕੇ ਕੋਈ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਕੈਮਰਾਮੈਨ ਦਲਜੀਤ ਦੇ ਨਾਲ ਅਮਨਦੀਪ ਸਿੰਘ ਗੜੀ, pro punjab TV, ਚੰਡੀਗੜ੍ਹ।